chandigarh ਦਾ ਪੂਰਨ ਕੇਂਦਰੀਕਰਨ ਕਰਨ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ। ਆਉਣ ਵਾਲੇ ਸੈਸ਼ਨ ਦੇ ਵਿੱਚ ਕੇਂਦਰ ਇੱਕ ਸੋਧ ਬਿੱਲ ਲਿਆ ਸਕਦਾ ਹੈ। ਸੰਵਿਧਾਨ ਦੇ 131ਵੇਂ ਸੋਧ ਦਾ ਰਾਜਨੀਤਿਕ ਪਾਰਟੀਆਂ ਵਿਰੋਧ ਕਰ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਸਣੇ ਆਪ ਦੇ ਰਾਜ ਸਭਾ ਸਾਂਸਦ ਸਾਹਨੀ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਬਹੁਤ ਵੱਡਾ ਧੱਕਾ ਪੰਜਾਬ ਦੇ ਨਾਲ ਹੋਏਗਾ। chandigarh ਨੂੰ ਰਾਜਧਾਨੀ ਮੰਨਣ ਦੇ ਪੰਜਾਬ ਦੇ ਦਾਅਵੇ ਨੂੰ ਖਤਮ ਕਰ ਦਿੱਤਾ ਜਾਏਗਾ। ਇਹ ਬਿੱਲ ਪੰਜਾਬ ਦੇ ਅਧਿਕਾਰਾਂ ਤੇ ਸਿੱਧੇ ਤੌਰ ਤੇ ਹਮਲਾ ਹੋਏਗਾ। ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਜਿੱਥੇ ਪੰਜਾਬ ਅਕਸਰ ਕਹਿੰਦਾ ਸੀ ਕਿ ਰਾਜਧਾਨੀ ਉਸ ਦੀ chandigarh ਹੈ, ਇਹ ਬਿੱਲ ਪੰਜਾਬ ਦੇ ਅਧਿਕਾਰਾਂ ਤੇ ਸਿੱਧਾ ਹਮਲਾ ਹੈ। ਇਸ ਬਿੱਲ ਨੂੰ ਕਿਸੇ ਕੀਮਤ ਤੇ ਲਿਆਉਣ ਨਹੀਂ ਦਿੱਤਾ ਜਾਏਗਾ। ਫਿਲਹਾਲ ਪੰਜਾਬ ਦੇ ਰਾਜਪਾਲ, chandigarh ਦੇ ਪ੍ਰਸ਼ਾਸਕ ਨੇ ਜੇ ਇਹ ਬਿੱਲ ਆ ਜਾਂਦਾ ਹੈ ਤਾਂ ਵੱਡੇ ਪੱਧਰ ਤੇ ਚਰਚਾ ਹੋ ਸਕਦੀ ਹੈ। ਚਰਚਾ ਇਸ ਕਦਰ ਹੋ ਸਕਦੀ ਹੈ ਕਿ ਆਖਰਕਾਰ ਇਹਦੇ ਇੰਪੈਕਟ ਪੰਜਾਬ ਦੀ ਪੋਲਿਟਿਕਸ ਤੇ ਕੀ ਪੈਣਗੇ। ਪ੍ਰਤਾਪ ਸਿੰਘ ਬਾਜਵਾ ਸਣੇ ਕਈ ਰਾਜਨੀਤਿਕ ਲੀਡਰ ਇਸ ਪੂਰੇ ਸਿਨੈਰੀਓ ਨੂੰ ਲੈ ਕੇ ਸਵਾਲ ਚੁੱਕ ਰਹੇ ਹਨ। ਤਾਂ chandigarh ਦਾ ਪੂਰਨ ਕੇਂਦਰੀਕਰਨ ਦੀਆਂ ਤਿਆਰੀਆਂ ਹੋ ਰਹੀਆਂ ਨੇ। ਆਉਣ ਵਾਲੇ ਸੈਸ਼ਨ ਦੇ ਵਿੱਚ ਕੇਂਦਰ ਸੋਧ ਬਿੱਲ ਜੋ ਹੈ ਉਹ ਲਿਆ ਰਿਹਾ ਹੈ ਤੇ ਇਸ ਦੇ ਨਾਲ ਇਹ ਸੋਧ ਬਿੱਲ ਜੇ ਆ ਜਾਂਦਾ, 131ਵੀਂ ਸੋਧ ਜੇ ਕਰ ਦਿੱਤੀ ਜਾਂਦੀ ਹੈ ਤਾਂ ਪੂਰਨ ਤੌਰ ਤੇ ਇਹ ਟੈਕਨੀਕਲਟੀਜ਼ ਜਿਹੜੀਆਂ ਸਮਝਣੀਆਂ ਪੈਣਗੀਆਂ, ਜਿਹੜੇ ਬਹੁਤੇ ਪੰਜਾਬੀ ਵਾਕਫੀਅਤ ਨਹੀਂ ਰੱਖਦੇ ਕਿ ਇਹਦੇ ਨਾਲ ਹੋਏਗਾ ਕੀ। ਸਮਝਾਉਣਾ ਪਏਗਾ ਕਿ ਜਿਸ ਟਾਈਮ ਲਾਹੌਰ ਨੂੰ ਛੱਡ ਕੇ chandigarh ਨੂੰ ਰਾਜਧਾਨੀ ਬਣਾਇਆ ਗਿਆ, ਪਰ ਜੇ ਕੇਂਦਰ ਦੇ ਵੱਲੋਂ ਇਹ ਬਿੱਲ ਜਾਂ ਫਿਰ ਇਹ ਪ੍ਰਪੋਜ਼ ਕਰ ਲਿਆ ਜਾਂਦਾ ਹੈ ਕਿ chandigarh ਨੂੰ ਪਰਮਾਨੈਂਟ ਯੂਨੀਅਨ ਟੈਰੀਟਰੀ ਬਣਾ ਦਿੱਤਾ ਜਾਏ ਤਾਂ ਉਹਦੇ ਇੰਪੈਕਟ ਕੀ ਹੋਣਗੇ। ਜੇ chandigarh ਪੂਰਨ ਤੌਰ ਤੇ ਯੂਟੀ ਸਥਾਪਿਤ ਕਰ ਦਿੱਤੀ ਜਾਂਦੀ ਹੈ ਤਾਂ ਫਿਰ ਉਹ ਦਿਨ ਦੂਰ ਨਹੀਂ ਹੋਣਗੇ ਕਿ ਇਸ ਨਾਲ ਬਹੁਤ ਵੱਡੀਆਂ ਡਿਵੈਲਪਮੈਂਟਸ ਹੋਣਗੀਆਂ। ਹਾਲਾਂਕਿ ਇੱਕ ਰਾਜਨੀਤਿਕ ਨਹੀਂ, ਬਹੁਤ ਗਿਣਤੀ ਵਿੱਚ ਰਾਜਨੀਤਿਕ ਲੀਡਰ ਇਸ ਇਸ਼ੂ ਨੂੰ ਲੈ ਕੇ ਸਵਾਲਾਂ ਦੇ ਘੇਰੇ ਵਿੱਚ ਕੇਂਦਰ ਨੂੰ ਘੇਰ ਰਹੇ ਨੇ ਕਿ ਆਖਿਰਕਾਰ ਕੇਂਦਰ ਦੀ ਮਨਸ਼ਾ ਹੈ ਕੀ। ਤਾਂ chandigarh ਦਾ ਪੂਰਨ ਕੇਂਦਰੀਕਰਨ ਕਰਨ ਦੀਆਂ ਤਿਆਰੀਆਂ ਆਉਣ ਵਾਲੇ ਸੈਸ਼ਨ ਦੇ ਵਿੱਚ ਇੱਕ ਸੋਧ ਬਿੱਲ ਜੋ ਹੈ ਉਹ ਲਿਆਂਦਾ ਜਾ ਸਕਦਾ ਹੈ। ਸੰਵਿਧਾਨ ਦੇ 131ਵੇਂ ਸੋਧ ਦਾ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਦੇ ਵੱਲੋਂ ਵਿਰੋਧ ਹੋਇਆ ਹੈ। ਇਸ ਦੇ ਨਾਲ ਆਮ ਆਦਮੀ ਪਾਰਟੀ ਦੇ ਰਾਜ ਸਭਾ ਸਾਂਸਦ ਸਾਹਨੀ ਵੀ ਇਸ ਗੱਲ ਦਾ ਵਿਰੋਧ ਕਰ ਰਹੇ ਨੇ ਕਿ ਬੜੀ ਮੰਦਭਾਗੀ ਗੱਲ ਹੈ। ਇੱਥੋਂ ਤੱਕ ਸਾਹਨੀ ਕਹਿ ਰਹੇ ਨੇ ਕਿ ਮੈਂ ਵੱਖ-ਵੱਖ ਰਾਜ ਸਭਾ ਸਾਂਸਦ ਅਤੇ ਲੋਕ ਸਭਾ ਸਾਂਸਦਾਂ ਨੂੰ ਅਪੀਲ ਕਰਦਾ ਕਿ ਦੇਸ਼ ਦੇ HM ਨਾਲ ਇਸ ਇਸ਼ੂ ਤੇ ਗੱਲਬਾਤ ਕਰਨਾ। ਇਹ ਇੱਕ ਵੱਡਾ ਬਿਆਨ ਜਿਹੜਾ ਦਿੱਤਾ ਗਿਆ। ਇਸ ਦੇ ਨਾਲ ਪੰਜਾਬ ਦੇ ਪੰਥਕ ਸਫਾਂ ਦੇ ਵਿੱਚ, ਪੰਜਾਬ ਦੀਆਂ ਰਾਜਨੀਤਿਕ ਸਫਾਂ ਦੇ ਵਿੱਚ ਇੱਕ ਵੱਡੀ ਚਰਚਾ ਹੈ ਕਿ ਇਸ ਬਿੱਲ ਤੋਂ ਬਾਅਦ ਕੀ ਇੰਪੈਕਟ ਪੰਜਾਬ ਤੇ ਪੈਣਗੇ। ਜੇ ਸੰਵਿਧਾਨ ਦੀ 131ਵੀਂ ਸੋਧ ਕਰ ਦਿੱਤੀ ਜਾਂਦੀ ਹੈ ਤਾਂ ਪੂਰਨ ਤੌਰ ਤੇ ਚੰਡੀਗੜ੍ਹ ਨੂੰ ਯੂਟੀ ਵਿੱਚ ਜੇ ਤਬਦੀਲ ਕੀਤਾ ਜਾਂਦਾ ਤਾਂ ਉਸ ਦੇ ਪ੍ਰਭਾਵ ਦੂਰ ਅੰਗਾਮੀ ਪੈਂਦੇ ਦਿਖਾਈ। ਤਾਂ ਅਰਸ਼ ਖਡਿਆਲ, ਚੀਫ ਸਪੋਕਸਪਰਸਨ ਪੰਜਾਬ ਕਾਂਗਰਸ ਜੁੜੇ। ਖਡਿਆਲ ਸਾਹਿਬ, ਜੇ 131ਵੀਂ ਸੋਧ ਕਰ ਦਿੱਤੀ ਜਾਂਦੀ ਹੈ ਤਾਂ ਫਿਰ ਪੰਜਾਬ ਤੇ ਕੀ ਇੰਪੈਕਟ ਪਏਗਾ ਇਸ ਚੀਜ਼ ਦਾ?
ਧੰਨਵਾਦ ਜੀ। ਪਹਿਲੀ ਗੱਲ ਤਾਂ ਸਾਡੀ ਬੇਨਤੀ ਹੈ ਵੀ ਇਹ ਤੇ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਗਵਰਨਮੈਂਟ ਹੈ, ਕਲੈਰੀਫਾਈ ਕਰੇ ਵੀ ਇਹ ਗੱਲ ਸੱਚ ਹੈ, ਇਹ ਕਰਨ ਦੀ ਸਾਜ਼ਿਸ਼ ਕਰ ਰਹੇ ਹੈ, ਕੰਸਪਾਇਰ ਕਰ ਰਹੇ ਹੈ ਕਿ ਨਹੀਂ ਕਰ ਰਹੇ। ਦੂਜਾ, ਪੰਜਾਬ ਬੀਜੇਪੀ ਤੋਂ ਅਸੀਂ ਸਪਸ਼ਟੀਕਰਨ ਮੰਗਦੇ ਹਾਂ, ਕਿਉਂਕਿ ਤੁਹਾਡੀ ਹਾਈ ਕਮਾਂਡ ਹੈ, ਜਾਖੜ ਸਾਹਿਬ ਅੱਗੇ ਆ ਕੇ ਪ੍ਰੈਸ ਵਾਰਤਾ ਕਰਕੇ ਦੱਸਣ ਕਿ ਇਹ ਗੱਲ ਸੱਚ ਹੈ ਤੇ ਜੇ ਸੱਚ ਹੈ ਤਾਂ ਇਹਨੂੰ ਕਿਵੇਂ ਅਪੋਜ਼ ਕਰਨਗੇ, ਕਿਵੇਂ ਹੋਣ ਤੋਂ ਰੋਕਣਗੇ, ਕਿਉਂਕਿ ਪਹਿਲਾਂ ਹੀ ਸਾਡੇ ਹੱਕਾਂ ਤੇ ਬਹੁਤ ਦਫਾ ਇਹ ਡਾਕਾ ਮਾਰ ਚੁੱਕੇ ਹੈ। ਬੜੀ ਦਫਾ ਸਾਡੇ ਹੱਕਾਂ ਤੇ ਆਮ ਆਦਮੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੇਂਦਰ ਸਰਕਾਰ ਹੈ ਨੇ ਡਾਕਾ ਮਾਰਿਆ ਤੇ ਆਮ ਆਦਮੀ ਪਾਰਟੀ ਸਰਕਾਰ ਨੇ ਉਹ ਡਾਕਾ ਵੱਜਣ ਦਿੱਤਾ। ਪਹਿਲਾਂ BBMB issue ਹੋਇਆ, ਫਿਰ ਸਿਟਕੋ ਇਸ਼ੂ ਹੋਇਆ, ਫਿਰ ਸੈਂਟਰਲ ਸਰਵਿਸ ਰੂਲ ਇਸ਼ੂ ਹੋਇਆ, ਫਿਰ ਵੱਖਰੀ ਵਿਧਾਨ ਸਭਾ ਦਾ ਚੰਡੀਗੜ੍ਹ 'ਚ ਇਸ਼ੂ ਹੋਇਆ, ਫਿਰ CISF ਦੀ ਜੁਰਿਸਡਿਕਸ਼ਨ ਵਧਾਉਣ ਦਾ ਇਸ਼ੂ ਹੋਇਆ, ਫਿਰ ਪੰਜਾਬ ਯੂਨੀਵਰਸਿਟੀ ਸੈਨੇਟ ਦਾ ਇਸ਼ੂ ਹੋਇਆ ਇਲੈਕਸ਼ਨ ਨਾ ਹੋਣ ਦਾ, ਤੇ ਹੁਣ 131ਵੀਂ ਅਮੈਂਡਮੈਂਟ ਦਾ ਇਸ਼ੂ ਹੋ ਰਿਹਾ ਹੈ। ਉਹ ਤਾਂ ਹੈ ਕਿਉਂਕਿ ਕਮਜ਼ੋਰ ਚੌਕੀਦਾਰ ਪੰਜਾਬ ਨੂੰ ਮਿਲਿਆ ਹੋਇਆ ਹੈ, ਕਮਜ਼ੋਰ ਸਰਕਾਰ ਪੰਜਾਬ ਨੂੰ ਮਿਲੀ ਹੋਈ ਹੈ, ਜੋ ਨਾ ਪੰਜਾਬ ਲਈ ਖੜਦੀ ਹੈ, ਨਾ ਲੜਦੀ ਹੈ, ਨਾ ਡਿਫੈਂਡ ਕਰਦੀ ਹੈ। ਤਾਂ ਹੀ ਕਰਕੇ ਭਾਰਤੀ ਜਨਤਾ ਪਾਰਟੀ ਇੱਕ ਤੋਂ ਬਾਅਦ ਇੱਕ ਸਾਡੇ ਹੱਕਾਂ ਤੇ ਡਾਕਾ ਮਾਰ ਰਹੀ ਹੈ ਮਤਰੇਈ ਮਾਂ ਵਾਲਾ ਸਲੂਕ ਕਰਕੇ। ਲੇਕਿਨ ਮੁੱਦੇ ਦੀ ਗੱਲ ਇਹ ਹੈ ਵੀ ਮਤਲਬ ਕਿ ਸਾਡੇ ਫੰਡ ਵੀ ਰੋਕ ਲਏ ਇਹਨਾਂ ਨੇ, ਇਹਨਾਂ ਨੇ ਸਾਡੀਆਂ ਝਾਕੀਆਂ ਵੀ ਬੜੀ ਦਫਾ ਰੋਕੀਆਂ, ਇਹਨਾਂ ਨੇ ਸਾਨੂੰ ਜਿਹੜਾ 1600 ਕਰੋੜ ਵਾਅਦਾ ਕੀਤਾ ਸੀ ਉਹ ਵੀ ਰੋਕਿਆ ਹੋਇਆ, ਹਜੇ ਤੱਕ ਪੂਰਾ ਨਹੀਂ ਦਿੱਤਾ। ਤੇ ਕਿੰਨਾ ਕੁ ਵਿਤਕਰਾ ਭਾਰਤੀ ਜਨਤਾ ਪਾਰਟੀ ਕਰੂਗੀ, ਕਿੰਨਾ ਧੱਕਾ ਕਰੂਗੀ? ਕਿਉਂ ਪੰਜਾਬ ਤੋਂ ਇੱਕ ਤੋਂ ਬਾਅਦ ਇੱਕ ਹੱਕ ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ? ਦੂਜੀ ਗੱਲ, ਫੈਡਰਲ ਸਟਰਕਚਰ ਜਿਹੜਾ ਹਿੰਦੁਸਤਾਨ ਇੱਕ ਕੋਆਪਰੇਟਿਵ ਫੈਡਰਲਿਜ਼ਮ ਹੈ, ਸਾਡਾ ਫੈਡਰਲ ਸਟਰਕਚਰ ਹੈ, ਸਟੇਟਸ ਤੇ ਸੈਂਟਰ ਰਲ ਕੇ ਚੱਲਦੇ ਆ, ਕੇਂਦਰ ਸਰਕਾਰ ਮਨਮਰਜ਼ੀ ਨਹੀਂ ਕਰ ਸਕਦੀ। ਇਹ ਕਦੇ ਨਾ ਕੰਸਲਟ ਕਰਦੇ ਆ, ਨਾ ਪੁੱਛਦੇ ਆ, ਨਾ ਰਾਏ ਮਸ਼ਵਰਾ ਕਰਦੇ। ਤੇ ਸੌਰੀ ਸਟੇਟ ਆਫ ਅਫੇਅਰਸ ਇਹ ਹੈ ਕ੍ਰਿਸ਼ਨ ਜੀ, ਹੁਣ ਜਿਵੇਂ ਆਹ ਦੇਖੋ ਤੁਸੀਂ, ਆਹ 131ਵੀਂ ਅਮੈਂਡਮੈਂਟ ਦੀ ਆਪਾਂ ਗੱਲ ਕਰ ਰਹੇ ਹਾਂ, ਪੰਜਾਬ ਦੇ ਜਿਹੜੇ ਹੈੱਡ ਆਫ ਸਟੇਟ ਨੇ, ਸਾਡੇ CM ਮਾਨ ਸਾਹਿਬ, ਉਹਨਾਂ ਨੇ ਹਜੇ ਤੱਕ ਕੁਝ ਕਿਹਾ?
ਹਜੇ ਤੱਕ ਕੁਝ ਕੀਤਾ? ਕੋਈ ਮੀਟਿੰਗ ਕੀਤੀ? ਕੋਈ ਸਪਸ਼ਟੀਕਰਨ ਲੈਣ ਦੀ ਕੋਸ਼ਿਸ਼ ਕੀਤੀ? ਤੇ ਕੋਈ ਆਲ ਪਾਰਟੀ ਮੀਟਿੰਗ, ਕੋਈ ਵਿਧਾਨ ਸਭਾ ਸੈਸ਼ਨ, ਕੋਈ ਕੋਰਟ ਦਾ ਰੁਖ, ਕੋਈ ਧਰਨਾ ਪ੍ਰਦਰਸ਼ਨ? ਜਦੋਂ ਤੁਸੀਂ ਬੜਾ ਇੱਕ ਜ਼ਿੰਮੇਵਾਰ ਚੈਨਲ ਹੈ Zee Punjab Haryana Himachal, ਬਹੁਤ ਵੱਡਾ ਤੁਹਾਡਾ ਜਿਹੜਾ ਪਲੇਟਫਾਰਮ ਹੈ ਕ੍ਰਿਸ਼ਨ ਜੀ, ਜੇ ਤੁਸੀਂ ਇਹ ਖਬਰ ਤੇ ਚਰਚਾ ਕਰ ਰਹੇ ਹੋ ਤੇ ਕੀ ਆਮ ਆਦਮੀ ਪਾਰਟੀ ਨੂੰ, ਮਾਨ ਸਾਹਿਬ ਨੂੰ, ਅਰੋੜਾ ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ, ਜਿਹੜੇ ਆਪਦੇ ਆਪ ਨੂੰ ਪੰਜਾਬ ਹਿਤੈਸ਼ੀ ਕਹਿੰਦੇ ਹੈ, ਪੰਜਾਬ ਦੇ ਰਖਵਾਲੇ ਦੱਸਦੇ ਹੈ, ਉਹ ਤਾਂ ਇਹਤੇ ਬੋਲ ਹੀ ਕੁਝ ਨਹੀਂ ਰਹੇ ਜੀ। ਇੱਥੋਂ ਕੀ ਪਤਾ ਲੱਗਦਾ ਹੈ? ਇੱਥੋਂ ਇਹ ਪਤਾ ਲੱਗਦਾ ਹੈ ਵੀ ਇਹਨਾਂ ਲਈ ਇਹ ਮੁੱਦਾ ਜ਼ਰੂਰੀ ਨਹੀਂ ਹੈ, ਪ੍ਰਾਇਓਰਿਟੀ ਨਹੀਂ ਹੈ, ਪ੍ਰਾਥਮਿਕਤਾ ਵਾਲਾ ਨਹੀਂ ਹੈ। ਜੇ ਹੁੰਦਾ ਤਾਂ ਹੁਣ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ 131ਵੀਂ ਅਮੈਂਡਮੈਂਟ ਤੇ ਬੋਲਦੀ, ਤੇ ਜੇ ਇਹ ਗੱਲ ਸੱਚ ਹੈ ਤਾਂ ਇਹਨੂੰ ਰੋਕਣ ਦੀ ਕੋਸ਼ਿਸ਼ ਕਰਦੀ, ਕੋਈ ਪਲਾਨ ਆਫ ਐਕਸ਼ਨ ਤਿਆਰ ਕਰਦੀ, ਕੋਈ ਰੋਡ ਮੈਪ ਤਿਆਰ ਕਰਦੀ, ਕੋਈ ਬਲੂ ਪ੍ਰਿੰਟ ਤਿਆਰ ਕਰਦੀ, ਲੇਕਿਨ ਸਿਰਫ ਹੱਥ ਤੇ ਹੱਥ ਧਰ ਕੇ ਬੈਠੇ ਹੈ। ਜੇ ਕੋਈ ਇਲੈਕਸ਼ਨ ਹੁੰਦਾ ਤਾਂ ਤੁਸੀਂ ਦੇਖਣਾ ਸੀਗਾ ਕਿੰਨੀ ਇਹ ਕਾਹਲ ਕਰਦੇ, ਕਿੰਨੀ ਫੁਰਤੀ ਦਿਖਾਉਂਦੇ, ਪਰ ਕਿਉਂਕਿ ਇਲੈਕਸ਼ਨ ਨਹੀਂ ਹੈ, ਬਸ ਮੁੱਦਾ ਇੱਕ ਪੰਜਾਬ ਦੇ ਹੱਕਾਂ ਦਾ ਮਸਲਾ ਹੈ, ਤਾਂ ਕਰਕੇ ਉਹ ਤੇ ਹੱਥ ਤੇ ਹੱਥ ਧਰ ਕੇ ਬੈਠੀ ਹੈ ਸਾਡੀ ਸਰਕਾਰ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਕੁੰਭਕਰਨ ਦੀ ਨੀਂਦ ਚੋਂ ਜਾਗੋ ਤੇ ਇਹ ਤੇ ਕਿਉਂਕਿ ਤੁਸੀਂ ਸਾਡੇ ਰਿਪਰੈਜ਼ੈਂਟੇਟਿਵ ਹੋ, ਸਰਕਾਰ ਤੁਹਾਡੀ ਹੈ, ਅਥਾਰਟੀ ਤੇ ਪਾਵਰ ਤੁਹਾਡੇ ਕੋਲੇ ਹੈ, ਇਹ ਤੇ ਅੱਗੇ ਆ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਆਪਦਾ ਸਟੈਂਡ ਸਪਸ਼ਟ ਕਰੇ, ਕੀ ਕਰਨਗੇ ਕੀ ਨਹੀਂ ਕਰਨਗੇ।
ਖਿਆਲ ਸਾਹਿਬ, ਦੇਖੋ, ਪ੍ਰਸ਼ਾਸਕ ਦੇ ਤੌਰ ਤੇ ਪੰਜਾਬ ਦੇ ਗਵਰਨਰ ਚੰਡੀਗੜ੍ਹ ਦੇ ਪੂਰੇ ਕਾਰਜਭਾਰ ਨੂੰ ਦੇਖ ਰਹੇ ਨੇ, ਪਰ ਜਦੋਂ ਪੂਰਨ ਤੌਰ ਤੇ ਯੂਟੀ ਇਸ ਨੂੰ ਬਣਾ ਦਿੱਤਾ ਗਿਆ ਤਾਂ ਸੁਭਾਵਿਕ ਗੱਲ ਹੈ ਕਿ ਬਹੁਤ ਪਾਵਰਾਂ ਜਿਹੜੀਆਂ ਪੰਜਾਬ ਦੀਆਂ ਕੱਟ ਦਿੱਤੀਆਂ ਜਾਣਗੀਆਂ, ਕੱਟ ਆਫ ਕਰ ਦਿੱਤੀਆਂ ਜਾਣਗੀਆਂ। ਪਰ ਸੋਲੂਸ਼ਨ ਹੈ ਕੀ ਹੈ? ਜਿੱਥੇ ਪੰਜਾਬ ਆਪਣੀ ਰਾਜਧਾਨੀ ਦੇ ਲਈ ਜੂਝ ਰਿਹਾ ਹੈ, ਤਾਂ ਆਉਂਦੇ ਦਿਨਾਂ 'ਚ ਇਹ ਰਾਜਧਾਨੀ ਰਹੇਗੀ ਵੀ ਨਹੀਂ ਰਹੇਗੀ, ਇਹ ਵੀ ਇੱਕ ਬਹੁਤ ਵੱਡੀ ਚਰਚਾ ਬਣੇਗੀ।
ਕ੍ਰਿਸ਼ਨ ਜੀ, ਬਿਲਕੁਲ ਸਹੀ ਕਿਹਾ ਤੁਸੀਂ, ਇਹ ਬਹੁਤ ਵੱਡਾ ਇਸ਼ੂ ਹੈ, ਇਹਨੂੰ ਲਾਈਟਲੀ ਨਹੀਂ ਲਿਆ ਜਾ ਸਕਦਾ। ਇਹ ਤੇ ਸਾਨੂੰ ਇਨਸ਼ੋਰ ਕਰਨਾ ਪਊਗਾ ਕਿ ਪੂਰਾ ਕੌਸ਼ਨ ਨਾਲ, ਪੂਰੀ ਵਿਜੀਲੈਂਸ ਨਾਲ ਅਸੀਂ ਇਸ ਮੁੱਦੇ ਨੂੰ ਲੈ ਕੇ ਡੀਲ ਕਰੀਏ। ਲੇਕਿਨ ਸਾਡੀ ਸਰਕਾਰ ਜਿਹੜੀ ਹੈ ਨਾ ਕ੍ਰਿਸ਼ਨ ਜੀ, ਉਹ ਇਨਐਕਸਪੀਰੀਅੰਸਡ ਸਰਕਾਰ ਹੈ, ਇਨਕੰਪੀਟੈਂਟ ਸਰਕਾਰ ਹੈ। ਜੇ ਇੰਨੀ ਇਹ ਫੁਰਤੀ ਨਾਲ ਜੇ ਪੰਜਾਬ ਦੇ ਹੱਕਾਂ ਲਈ ਲੜਦੇ, ਡਿਫੈਂਡ ਕਰਦੇ, ਤਾਂ ਤੁਹਾਨੂੰ ਲੱਗਦਾ ਕਿ ਇੰਨੇ ਇਸ਼ੂ ਜਿਹੜੇ ਮੈਂ 7-8 ਦਾ ਜ਼ਿਕਰ ਕੀਤਾ ਉਹ ਹੁੰਦੇ ਇਨ ਦਾ ਫਰਸਟ ਪਲੇਸ? ਇਹ ਸਰਕਾਰ ਕਿਉਂਕਿ ਨਹੀਂ ਕੁਝ ਕਰਦੀ, ਤਾਂ ਹੀ ਤਾਂ ਭਾਰਤੀ ਜਨਤਾ ਪਾਰਟੀ ਨੂੰ ਪਤਾ ਹੈ ਵੀ ਮੌਕਾ ਮਿਲਿਆ ਹੋਇਆ ਵਿਤਕਰਾ ਕਰਨ ਦਾ, ਧੱਕਾ ਕਰਨ ਦਾ। ਇਹ ਉਹਨਾਂ ਸਿਲਵਰ ਪਲੈਟਰ ਉਹਨਾਂ ਨੂੰ ਮੌਕੇ ਸਰਵ ਕਰਦੇ ਤੇ ਉਹ ਸਾਡਾ ਵਿਤਕਰਾ ਕਰਦੇ ਜਾਂਦੇ ਆ, ਮਤਰੇਈ ਮਾਂ ਵਾਲਾ ਸਲੂਕ ਕਰਦੇ ਜਾਂਦੇ ਆ। ਉਹਨਾਂ ਨੂੰ ਪਤਾ ਇਹਨਾਂ ਨੇ ਕੋਰਟ ਦਾ ਰੁਖ ਹੀ ਨਹੀਂ ਕਰਨਾ, ਉਹਨਾਂ ਨੂੰ ਪਤਾ ਹੈ ਇਹਨਾਂ ਨੇ ਲੜਾਈ ਨਹੀਂ ਲੜਨੀ, ਇਹਨਾਂ ਨੇ ਧਰਨਾ ਹੀ ਨਹੀਂ ਲਾਉਣਾ। ਉਹਨਾਂ ਨੂੰ ਪਤਾ ਵੀ ਇਹ ਚੁੱਪ ਕਰਕੇ ਬੈਠੇ ਰਹਿਣਗੇ ਆਮ ਆਦਮੀ ਪਾਰਟੀ ਵਾਲੇ, ਕਿਉਂਕਿ ਇਹਨਾਂ ਨੂੰ ਨਹੀਂ ਪਤਾ how to fight and how to defend the rights of Punjab, how to defend the people of Punjab. ਤੇ ਅਸੀਂ ਆਮ ਆਦਮੀ ਪਾਰਟੀ ਨੂੰ ਬੇਨਤੀ ਕਰਾਂਗੇ, ਤੁਹਾਡੇ ਅੱਗੇ ਬਹੁਤ ਬਲੰਡਰਸ ਹੈ, ਤੁਹਾਡੇ ਅੱਗੇ ਬਹੁਤ ਫੇਲੀਅਰਸ ਹੈ। ਜੇ ਹੁਣ ਵੀ ਤੁਸੀਂ ਨਾ ਕੁਝ ਕਿਹਾ ਤੇ ਨਾ ਕੁਝ ਕੀਤਾ ਤੇ ਤੁਹਾਨੂੰ ਪੰਜਾਬ ਕਦੇ ਮਾਫ ਨਹੀਂ ਕਰੂਗਾ।
ਗਵਰਨਮੈਂਟ ਪੰਜਾਬ ਦੀ ਕੀ ਕਰ ਸਕਦੀ ਹੈ ਕਿ ਕੇਂਦਰ ਕੋਲ ਜਾਵੇ, ਇਸ ਮਸਲੇ ਤੇ ਅਪਰੋਚ ਕਰੇ? ਦੇਖੋ, ਵਿਕਰਮਜੀਤ ਸਾਹਨੀ ਰਾਜ ਸਭਾ ਸਾਂਸਦ ਨੇ ਆਮ ਆਦਮੀ ਪਾਰਟੀ ਦੇ, ਉਹ ਕਹਿੰਦੇ ਮੈਂ ਅਪੀਲ ਕਰਦਾ ਸੰਸਦਾਂ ਨੂੰ ਕਿ ਗ੍ਰਹਿ ਮੰਤਰੀ ਭਾਰਤ ਸਰਕਾਰ ਅਮਿਤ ਸ਼ਾਹ ਨੂੰ ਫੋਨ ਕਰ ਲਿਆ ਜਾਵੇ।
ਦੇਖੋ ਕ੍ਰਿਸ਼ਨ ਜੀ, ਆਮ ਆਦਮੀ ਪਾਰਟੀ ਦੀ ਨਾ ਆਦਤ ਹੈ, ਇਹਨਾਂ ਨੂੰ ਮਤਲਬ ਵੇਟ ਐਂਡ ਵਾਚ ਕਰਨ ਦੀ ਆਦਤ ਹੈ। ਇੱਕ ਹੁੰਦੀ ਹੈ ਰਿਐਕਟਿਵ ਅਪਰੋਚ, ਇੱਕ ਹੁੰਦੀ ਹੈ ਪ੍ਰੋਐਕਟਿਵ ਅਪਰੋਚ। ਇਹਨਾਂ ਨੂੰ ਪ੍ਰੋਐਕਟਿਵ ਅਪਰੋਚ ਅਪਣਾਉਣ ਦੀ ਲੋੜ ਹੈ, ਇਨੀਸ਼ੀਏਟ ਕਰਨ ਦੀ ਲੋੜ ਹੈ, ਨਾ ਕਿ ਰਿਸਪੌਂਡ ਕਰਨ ਦੀ, ਰਿਐਕਟ ਕਰਨ ਦੀ ਲੋੜ ਹੈ। ਕਿਉਂਕਿ ਇਹ ਹਰ ਦਫਾ ਕੀ ਕਰਦੇ, ਬੈਠੇ ਰਹਿੰਦੇ, ਇੰਤਜ਼ਾਰ ਕਰਦੇ ਰਹਿੰਦੇ ਆ। ਜਦੋਂ ਪਾਣੀ ਸਿਰ ਉੱਤੋਂ ਦੀ ਲੰਘ ਜਾਂਦਾ, ਫਿਰ ਇਹ ਕਹਿੰਦੇ ਜੀ ਹੁਣ ਅਸੀਂ ਕੀ ਕਰੀਏ। ਪੀਯੂ ਸੈਨੇਟ ਵਾਲੇ ਮੁੱਦੇ ਤੇ ਤੁਸੀਂ ਦੇਖ ਲਓ, ਵਿਦਿਆਰਥੀਆਂ ਨੇ ਲੜਾਈ ਲੜੀ, ਲੇਕਿਨ ਸੂਬਾ ਸਰਕਾਰ ਉੱਥੇ ਗੈਰ ਮੌਜੂਦ ਸੀ। ਸਾਡੇ ਮਾਨ ਸਾਹਿਬ ਇੱਕ ਦਫਾ ਵੀ ਨਹੀਂ ਗਏ ਪੰਜਾਬ ਯੂਨੀਵਰਸਿਟੀ, ਆਪਦੀ ਡਿਊਟੀ ਨਹੀਂ ਨਿਭਾਈ, ਆਪਦੀ ਜ਼ਿੰਮੇਵਾਰੀ ਨਿਭਾਈ। ਸੋ ਕਰਨ ਵਾਲਾ ਤਾਂ ਸਭ ਕੁਝ ਕਰ ਦਿੰਦਾ, ਮੀਟਿੰਗਸ ਕਰਦਾ ਹੈ, ਖੱਤ ਲਿਖਦਾ ਹੈ, ਦਿੱਲੀ ਜਾ ਕੇ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼, ਪਹਿਲਾਂ ਤਾਂ ਨੈਗੋਸ਼ੀਏਟ ਕਰਦੇ ਆ ਪਿਆਰ ਨਾਲ, ਜੇ ਨਹੀਂ ਗੱਲ ਬਣਦੀ ਤਾਂ ਪ੍ਰੈਸ਼ਰ ਵੀ ਮਾਊਂਟ ਕਰਦੇ ਆ, ਲੇਕਿਨ ਇਹ ਸਰਕਾਰ ਕੁਝ ਵੀ ਨਹੀਂ ਕਰਦੀ। ਤਾਂ ਹੀ ਤਾਂ ਅਸੀਂ ਬੇਨਤੀ ਕਰਦੇ ਹਾਂ ਆਮ ਆਦਮੀ ਪਾਰਟੀ ਸਰਕਾਰ ਨੂੰ ਵੀ ਆਪਦੀ ਜ਼ਿੰਮੇਵਾਰੀ ਦਾ ਅਹਿਸਾਸ ਕਰੋ, ਡਿਊਟੀ ਦਾ ਅਹਿਸਾਸ ਕਰੋ ਤੇ start delivering on what you promised.
ਤਾਂ ਬਿਲਕੁਲ ਇੱਕ ਬਹੁਤ ਵੱਡਾ ਬਿਆਨ ਹੈ, ਬਹੁਤ ਵੱਡਾ ਇਹ ਡਿਵੈਲਪਮੈਂਟ ਮੰਨਿਆ ਜਾ ਸਕਦਾ, ਪਰ ਆਉਂਦੇ ਦਿਨਾਂ 'ਚ ਇਹਦੇ ਇੰਪੈਕਟ ਕੀ ਪੈਣਗੇ? ਅਰਸ਼, ਬਹੁਤ ਸ਼ੁਕਰੀਆ। ਤਾਂ ਅਰਸ਼ ਖਡਿਆਲ ਚੀਫ ਸਪੋਕਸਪਰਸਨ ਨੇ ਪੰਜਾਬ ਕਾਂਗਰਸ ਦੇ, ਇਸ ਗੱਲ ਤੇ ਸਰਕਾਰ ਨੂੰ ਮਿਹਣਾ ਮਾਰ ਕੇ ਗਏ ਹੈ ਕਿ ਕੁਝ ਕੀਤਾ ਜਾਏ, ਕਿਉਂਕਿ ਇਹ ਮਸਲਾ ਕੋਈ ਛੋਟਾ ਨਹੀਂ ਹੈ। ਜੇ ਪੰਜਾਬ ਨੂੰ ਪੂਰਨ ਤੌਰ ਤੇ ਚੰਡੀਗੜ੍ਹ, ਜਿਹੜੀ ਸਿਰਫ ਨਾਮ ਦੀ ਰਾਜਧਾਨੀ ਸੀ, ਜਿੱਥੇ ਕਾਨੂੰਨ, ਕਾਇਦੇ, ਕੰਮ ਸਭ ਕੁਝ ਪੰਜਾਬ ਤੋਂ ਅਲੱਗ ਸੀ, ਪੰਜਾਬੀਆਂ ਨੂੰ ਚੰਡੀਗੜ੍ਹ 'ਚ ਵੜਨ ਤੋਂ ਪਹਿਲਾਂ ਇਜਾਜ਼ਤ ਲੈਣੀ ਪੈਂਦੀ ਸੀ, ਉਹ ਇਸ ਗੱਲ ਕਰਕੇ ਕਹਿਣੀ ਪੈ ਰਹੀ ਹੈ ਕਿ ਉੱਥੇ ਕਾਨੂੰਨ ਬਿਲਕੁਲ ਵੱਖਰਾ ਹੈ। ਕਿਸੇ ਨੇ ਕੋਈ ਅਸਲਾ ਲਾਇਸੈਂਸ ਕੱਲਾ ਪੰਜਾਬ ਦਾ ਬਣਾਇਆ ਹੋਇਆ ਚੰਡੀਗੜ੍ਹ 'ਚ ਪੈਰ ਨਹੀਂ ਰੱਖ ਸਕਦਾ। ਪਰ ਹੁਣ ਜੇ ਇਸ ਨੂੰ ਪੂਰਨ ਤੌਰ ਤੇ ਯੂਟੀ ਬਣਾ ਦਿੱਤਾ ਜਾਏਗਾ ਤਾਂ ਫਿਰ ਇਹਦੇ ਇੰਪੈਕਟ ਕੀ ਹੋਣਗੇ? ਦੇਖੋ, ਸੰਵਿਧਾਨ ਦੇ 131ਵੀਂ ਸੋਧ ਨੂੰ ਜੇ ਕਰ ਦਿੱਤਾ ਜਾਏਗਾ, ਜੇ ਕੇਂਦਰ ਸੋਚ ਰਿਹਾ ਵੀ ਇਸ ਨੂੰ ਅਮੈਂਡ ਕਰ ਦਿੱਤਾ ਜਾਏ, ਸੋਧ ਲਿਆ ਜਾਏ, ਤਾਂ ਫਿਰ ਇਹਦੇ ਇੰਪੈਕਟ ਦੂਰਗਾਮੀ ਬੜੇ ਦੇਖੇ ਜਾਣਗੇ। ਜਦੋਂ ਕਿ ਪੰਜਾਬ ਦੀ ਪੋਲਿਟਿਕਸ ਵਿੱਚ ਰਾਜਧਾਨੀ ਨੂੰ ਲੈ ਕੇ ਚਰਚਾ ਹੁੰਦੇ ਨੇ ਪੁਰਾਣੇ ਸਮਿਆਂ ਤੋਂ ਰਹੀ ਹੈ, ਖਾਸ ਕਰਕੇ ਧਰਮ ਯੁੱਧ ਮੋਰਚੇ ਤੋਂ ਰਹੀ ਹੈ, ਜਦੋਂ ਪੰਜਾਬ ਦੇ ਇਲਾਕਿਆਂ ਨੂੰ ਲੈ ਕੇ ਮੋਰਚਾ ਲੱਗਦਾ ਰਿਹਾ। ਪੰਜਾਬ ਪੁਨਰਗਠਨ ਐਕਟ ਦੀ ਗੱਲ ਵੀ ਕਿਸੇ ਵੇਲੇ ਹੁੰਦੀ ਰਹੀ, ਪਰ ਸਮੇਂ-ਸਮੇਂ ਦੀ ਗੱਲ ਹੈ। ਪਰ ਇਹ ਦੱਸਣਾ ਬੜਾ ਜ਼ਰੂਰ ਰਹੇਗਾ ਕਿ ਆਉਣ ਵਾਲੇ ਸੈਸ਼ਨ 'ਚ ਕੇਂਦਰ ਜੇ ਇਸ ਨੂੰ ਲੈ ਕੇ ਆਉਂਦਾ, ਸੋਧ ਲੈ ਕੇ ਆਉਂਦਾ, ਤਾਂ ਫਿਰ 131ਵੇਂ ਸੋਧ ਦਾ ਕੀ ਕੁਝ ਇੰਪੈਕਟ ਪੰਜਾਬ ਤੇ ਪਏਗਾ? ਕਿਤੇ ਪੰਜਾਬ ਨੂੰ ਆਪਣੀ ਰਾਜਧਾਨੀ ਬਦਲ ਕੇ ਖਰੜ ਤਾਂ ਨਹੀਂ ਰੱਖਣੀ ਪਏਗੀ, ਮੋਹਾਲੀ ਤਾਂ ਨਹੀਂ ਰੱਖਣੀ ਪਏਗੀ? ਕਾਰਨ ਇਹ ਨੇ ਕਿ ਜੇ ਪੂਰਨ ਤੌਰ ਤੇ ਯੂਟੀ ਚੰਡੀਗੜ੍ਹ ਨੂੰ ਡਿਕਲੇਅਰ ਕਰ ਲਿਆ ਜਾਂਦਾ ਹੈ ਤਾਂ ਫਿਰ ਆਉਂਦੇ ਸਮੇਂ 'ਚ ਕੇਂਦਰ ਦਾ ਐਕਸ਼ਨ ਪਲਾਨ ਕੀ ਰਹੇਗਾ?
ਤਾਂ ਜਗਜੀਤ ਸਿੰਘ ਕੋਹਲੀ ਸਾਡੇ ਨਾਲ ਜੁੜੇ ਨੇ, ਅਕਾਲੀ ਲੀਡਰ ਨੇ। ਕੋਹਲੀ ਸਾਹਿਬ, ਕਿਵੇਂ ਦੇਖਦੇ ਹੋ ਫਿਰ, ਕੇਂਦਰ 131ਵੀਂ ਸੋਧ ਲੈ ਕੇ ਆ ਰਹੀ ਹੈ, ਤੁਹਾਡੇ ਵਾਲੇ ਪਾਸੇ ਇਹ ਤੇ ਰਿਐਕਸ਼ਨ ਕੀ ਹੈ? ਹਾਲਾਂਕਿ ਜਥੇਦਾਰ ਸਾਹਿਬ ਦਾ ਬਿਆਨ ਆਇਆ।
ਦੇਖੋ, ਮੈਂ ਸਮਝਦਾ ਵੀ ਜਿਹੜਾ 131ਵਾਂ ਸੰਵਿਧਾਨ ਸੋਧ ਬਿੱਲ ਲਿਆ ਰਹੇ ਨੇ, ਇਹ ਜਿਹੜੀ 350 ਸਾਲਾ ਸ਼ਤਾਬਦੀ ਆ ਰਹੀ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ, ਇਹ ਪੰਜਾਬ ਨੂੰ, ਪੰਜਾਬ ਦੇ ਵਾਸੀਆਂ ਨੂੰ, ਖਾਸ ਤੌਰ ਤੇ ਸਿੱਖਾਂ ਨੂੰ, ਇਹ ਮੈਂ ਸਮਝਦਾ ਇੱਕ ਤੋਹਫਾ ਦੇਣਾ ਚਾਹੁੰਦੇ ਆ ਕੇਂਦਰ ਦੀ ਸਰਕਾਰ। ਪਰ ਪੰਜਾਬ ਸਰਕਾਰ ਮੈਂ ਸਮਝਦਾ ਵੀ ਬੁਰੀ ਤਰ੍ਹਾਂ ਨਾਲ ਜਿਹੜੀ ਪਿਛਲੇ 3.5 ਸਾਲ ਤੋਂ ਲਗਾਤਾਰ ਜਿਹੜੀ ਆ ਫਲਾਪ ਹੁੰਦੀ ਮਹਿਸੂਸ ਹੋ ਰਹੀ ਆ, ਉਹ ਅੱਜ ਇਹਦੀ ਮਿਸਾਲ ਦੇਖਣ ਨੂੰ ਮਿਲੀ ਹੈ। ਕਿਉਂਕਿ ਚਾਹੇ ਉਹ BBMB ਹੋਵੇ, BSF ਜਿਹੜੀ ਹੈ 50 ਕਿਲੋਮੀਟਰ ਦੇ ਘੇਰੇ 'ਚ ਆ ਗਈ, ਚੰਡੀਗੜ੍ਹ ਪਹਿਲਾਂ ਹੀ ਸਾਡੇ ਤੋਂ ਜਿਹੜਾ ਖੁੱਸ ਚੁੱਕਿਆ ਅੱਧੇ ਦੇ ਲਗਭਗ ਤੱਕ, ਕਿਉਂਕਿ ਜਿਹੜੀ ਇਹ 60 40 ਦੀ ਰੇਸ਼ੋ ਸੀ ਉਹ ਚਲੀ ਗਈ। ਪੰਜਾਬ ਯੂਨੀਵਰਸਿਟੀ ਦਾ ਜੋ ਸੈਨੇਟ ਸਿੰਡੀਕੇਟ ਭੰਗ ਕਰਕੇ ਜੋ ਉਹਨਾਂ ਨੇ ਕੀਤਾ, ਇਹ ਠੀਕ ਹੈ, ਨੌਜਵਾਨਾਂ ਨੇ ਉੱਥੇ ਮੋਰਚਾ ਸੰਭਾਲੀ ਰੱਖਿਆ। ਔਰ ਕਿਉਂਕਿ ਇਹ ਸਿੱਧੇ ਤੌਰ ਤੇ ਜਦੋਂ ਇਹ ਜਿਹੜੀ 131ਵੀਂ ਸੰਵਿਧਾਨਕ ਸੋਧ ਹੋ ਜਾਂਦੀ ਆ, ਇਹਦੇ ਨਾਲ ਜਿਹੜਾ ਰਾਸ਼ਟਰਪਤੀ ਆ ਉਹ ਇੱਥੇ ਮਾਲਕ ਬਣ ਜਾਂਦਾ। ਤੇ ਜੇ ਕੱਲ ਨੂੰ ਤਾਂ ਪੰਜਾਬ ਦੀ ਜਿਵੇਂ ਦਿੱਲੀ ਇਹਨਾਂ ਨੇ ਪਹਿਲਾਂ ਯੂਟੀ ਬਣਾਇਆ, ਫਿਰ ਉਹਨੂੰ ਸੂਬਾ ਬਣਾਤਾ। ਔਰ ਮੈਂ ਸਮਝਦਾ ਵੀ ਇਹ ਪੰਜਾਬ ਦਾ ਤਾਂ ਬਿਲਕੁਲ ਜਿਹੜਾ ਰਾਜਧਾਨੀ ਦਾ ਹੱਕ ਸੀ ਚੰਡੀਗੜ੍ਹ ਤੋਂ, ਉਹਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਹੱਕ ਵੀ ਸਾਡੇ ਤੋਂ ਖੋਹ ਲੈਣਾ। ਇਹ ਠੀਕ ਹੈ, ਸਾਡੀ ਉਹ ਪੂਰੀ ਰਾਜਧਾਨੀ ਅੱਜ ਦੀ ਡੇਟ 'ਚ ਨਹੀਂ ਹੈਗੀ, ਪਰ ਅਸੀਂ ਕਹਿੰਦੇ ਤਾਂ ਹੈ ਨਾ ਵੀ ਸਾਡੀ ਰਾਜਧਾਨੀ ਹੈ ਚੰਡੀਗੜ੍ਹ, ਅਸੀਂ ਹੱਕ ਤਾਂ ਮੰਗਦੇ ਆ ਨਾ। ਪਰ ਜੇ ਇਹ 131ਵੀਂ ਸੰਵਿਧਾਨਕ ਸੋਧ ਰਾਹੀਂ ਜੇ ਸਰਦ ਰੁੱਤ ਜਿਹੜਾ ਸਮਾਗਮ ਹੈਗਾ, ਜਿਹੜਾ ਸੈਸ਼ਨ ਆਉਣਾ, ਜੇ ਉਹਦੇ ਵਿੱਚ ਇਹ ਸੋਧ ਕਰ ਦਿੱਤੀ ਜਾਂਦੀ ਆ, ਤਾਂ ਫਿਰ ਤਾਂ ਅਸੀਂ ਚੰਡੀਗੜ੍ਹ ਵੀ ਜਿਹੜਾ ਇਹ ਉਹਦੀ ਜਿਹੜੀ ਰਾਜਧਾਨੀ ਹੈ ਪੰਜਾਬ ਦੀ ਕਹਿਣ ਤੋਂ ਵੀ ਜਿਹੜਾ ਹੈ ਉਹ ਅਸੀਂ ਜਿਹੜਾ ਹੈ ਬਿਲਕੁਲ ਹੀ ਵਾਂਝੇ ਰਹਿ ਜਾਂਗੇ। ਔਰ ਜਿਹੜਾ ਸਾਡਾ ਹੱਕ ਆ, ਜਿਹੜਾ ਸਾਡਾ ਮਤਲਬ ਇੱਕ ਸਮਝੌਤੇ ਦੇ ਤਹਿਤ ਕਹਿ ਲਓ, ਸਾਡੀ ਸ਼ਮੂਲੀਅਤ ਕਹਿ ਲਓ, ਮੈਂ ਸਮਝਦਾ ਵੀ ਉਹਦੇ ਉਸ ਹੱਕ ਤੋਂ ਅਸੀਂ ਵਾਂਝੇ ਰਹਿ ਜਾਂਗੇ। ਇਹੀ ਤਾਂ ਗੱਲ ਆ, ਆਪਾਂ ਇਹੀ ਤਾਂ ਹਰ ਵਾਰੀ ਜ਼ਿਕਰ ਕਰਦੇ ਹਾਂ ਕਿ ਪੰਜਾਬ ਦੇ ਸਿੱਖਾਂ ਵਿੱਚ, ਪੰਜਾਬੀਆਂ 'ਚ ਬੇਗਾਨਗੀ ਦੀ ਭਾਵਨਾ ਕਿਉਂ ਆ ਦੇਸ਼ ਪ੍ਰਤੀ, ਕੌਮ ਇਹਦੇ ਪ੍ਰਤੀ ਜਿਹੜੀ ਆ ਦਿੱਲੀ ਦੀਆਂ ਪਾਰਟੀਆਂ ਨੇ, ਇਸੇ ਕਰਕੇ ਨੇ ਹਮੇਸ਼ਾ ਉਹਨਾਂ ਨੇ ਪੰਜਾਬ ਦੇ ਜਿਹੜੇ ਆ ਪੰਜਾਬ ਦੇ ਨਾਲ ਵਿਤਕਰਾ ਕੀਤਾ, ਪੰਜਾਬ ਦੇ ਹਿੱਤ ਜਿਹੜੇ ਆ ਸੂਬਾ ਸਰਕਾਰਾਂ ਨੇ ਵੀ।
ਠੀਕ ਹੈ ਕੋਹਲੀ ਸਾਹਿਬ, ਮੈਂ ਰੋਕ ਰਿਹਾ। ਮਲਵਿੰਦਰ ਸਿੰਘ ਕੰਗ ਅਨੰਦਪੁਰ ਸਾਹਿਬ ਤੋਂ ਸੰਸਦ ਸਾਡੇ ਨਾਲ ਜੁੜੇ ਨੇ। ਕੰਗ ਸਾਹਿਬ, ਸਵਾਗਤ ਹੈ। ਕੇਂਦਰ ਦੀ 131ਵੀਂ ਸੋਧ ਨੂੰ ਲੈ ਕੇ ਖਦਸ਼ੇ ਨੇ ਕੰਗ ਸਾਹਿਬ ਕਿ ਪੂਰਨ ਤੌਰ ਤੇ ਯੂਟੀ ਚੰਡੀਗੜ੍ਹ ਨੂੰ ਬਣਾ ਦਿੱਤਾ ਜਾਏਗਾ, ਕੀ ਰਿਐਕਸ਼ਨ ਹੈ ਤੁਹਾਡਾ?
ਦੇਖੋ, ਮੈਂ ਹੁਣੇ ਮੈਨੂੰ ਇਕਨੋਮਿਕਸ ਟਾਈਮਸ ਦੇ ਹਵਾਲੇ ਤੋਂ ਪਤਾ ਲੱਗਿਆ ਹੈ। ਮੈਨੂੰ ਲੱਗਦਾ ਹੈ ਵੀ ਇਸ ਤੋਂ ਵੱਡਾ ਪੰਜਾਬ ਨਾਲ ਕੋਈ ਵੀ ਧੱਕਾ ਨਹੀਂ ਹੋ ਸਕਦਾ ਜਿਹੜਾ ਕੇਂਦਰ ਦੀ ਭਾਜਪਾ ਸਰਕਾਰ ਕਰਨਾ ਚਾਹੁੰਦੀ ਹੈ। ਚੰਡੀਗੜ੍ਹ ਬੇਸਿਕਲੀ ਪੰਜਾਬ ਦੀ ਕੈਪੀਟਲ ਹੈ। ਪੰਜਾਬ ਦੇ ਹੀ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ ਸੀ ਔਰ ਪੰਜਾਬ ਜਦੋਂ ਵੰਡ ਪਈ ਹੈ ਸਾਡੇ ਮੁਲਕ ਦੀ, ਵੰਡ ਮੁਲਕ ਦੀ ਨਾਲੋਂ ਜ਼ਿਆਦਾ ਤੇ ਪੰਜਾਬ ਦੀ ਜਾਂ ਵੈਸਟ ਬੰਗਾਲ ਦੀ ਹੋਈ ਹੈ। ਉਦੋਂ ਪੰਜਾਬੀਆਂ ਵਾਸਤੇ ਇੱਕ ਖੂਬਸੂਰਤ ਸ਼ਹਿਰ ਬਣਾਇਆ ਗਿਆ ਸੀ, ਪੰਜਾਬ ਦੀ ਧਰਤੀ ਤੇ ਬਣਾਇਆ ਗਿਆ ਸੀ। ਅਨਫੋਰਚੂਨੇਟ ਜਿਹੜੀਆਂ ਪਿਛਲੀਆਂ ਸਰਕਾਰਾਂ ਵੀ ਰਹੀਆਂ, ਉਹਨਾਂ ਨੇ ਵੀ ਪੰਜਾਬ ਦੇ ਹਿੱਤਾਂ ਦੀ ਅਣਦੇਖੀ ਕੀਤੀ ਔਰ ਇਕਲੌਤਾ ਪੰਜਾਬ ਐਸਾ ਸਟੇਟ, ਪੇਰੈਂਟ ਸਟੇਟ ਹੈ ਜਿਹਨੂੰ ਆਪਣੀ ਕੈਪੀਟਲ ਨਹੀਂ ਦਿੱਤੀ ਜਾ ਰਹੀ। ਔਰ ਹੁਣ ਜਿਹੜੀ ਇਹ ਮੌਜੂਦਾ ਸਰਕਾਰ ਹੈ, ਜੇ ਇਸ ਤਰ੍ਹਾਂ ਦੀ ਅਮੈਂਡਮੈਂਟ ਲੈ ਕੇ ਆਉਂਦੀ ਹੈ ਤੇ ਇਸ ਤੋਂ ਵੱਧ ਅਨਕਨਸਟੀਟਿਊਸ਼ਨਲ ਇਲੀਗਲ ਮੂਵ ਨਹੀਂ ਹੋ ਸਕਦਾ ਔਰ ਪੰਜਾਬ ਨਾਲ ਇਸ ਤੋਂ ਵੱਡਾ ਧੱਕਾ ਨਹੀਂ ਹੋ ਸਕਦਾ। ਲੇਕਿਨ ਪੰਜਾਬ ਦੇ ਗੈਰਤਮੰਦ ਲੋਕ ਨਹੀਂ ਸਹਿਣਗੇ ਔਰ ਬਤੌਰ ਮੈਂਬਰ ਪਾਰਲੀਮੈਂਟ ਮੈਂ ਵੀ ਆਪਣੇ ਟਵੀਟ ਜਿਹੜਾ ਕੀਤਾ ਉਹਦੇ ਵਿੱਚ ਕਿਹਾ ਹੈ ਵੀ ਅਸੀਂ ਅਗਰ ਆਉਣ ਵਾਲੇ ਸੈਸ਼ਨ 'ਚ ਇਹਦਾ ਡਟ ਕੇ ਵਿਰੋਧ ਕਰਾਂਗੇ ਔਰ ਭਾਜਪਾ ਦੀ ਜਿਹੜੀ ਪੰਜਾਬ ਦੇ ਪ੍ਰਤੀ ਮਾਨਸਿਕਤਾ ਹੈ, ਮਾਨਸਿਕਤਾ ਬੇਸਿਕਲੀ ਭਾਜਪਾ ਪੰਜਾਬ ਤੋਂ ਇੰਨੀ ਚਿੜੀ ਆ, ਇੰਨੀ ਬਦਲੇ ਗਿਣ ਗਿਣ ਕੇ ਲੈਣਾ ਚਾਹੁੰਦੀ, ਪਤਾ ਨਹੀਂ ਇਹਨਾਂ ਨੂੰ ਕੀ ਪ੍ਰੋਬਲਮ ਹੈ।
ਜੀ
ਤੇ ਉਹ ਜ਼ਰੂਰ ਉਹਨੂੰ ਬੇਨਕਾਬ ਵੀ ਕਰਾਂਗੇ ਔਰ ਡਟ ਕੇ ਇਹਦਾ ਵਿਰੋਧ ਕਰਾਂਗੇ।
ਕੰਗ ਸਾਹਿਬ, ਕਿਸ ਪੈਟਰਨ ਤੇ ਕੇਂਦਰ ਚੱਲ ਰਿਹਾ? ਦੇਖੋ, ਲਾਹੌਰ ਰਾਜਧਾਨੀ ਸੀ, ਪਾਰਟੀਸ਼ਨ ਹੋਈ, ਚੰਡੀਗੜ੍ਹ ਬਣਾਉਣੀ ਪਈ। ਡਿਸਪਿਊਟ ਇਸ ਕਦਰ ਰਿਹਾ ਕਿ ਹਰਿਆਣਾ ਵੀ ਕਲੇਮ ਕਰਦਾ ਰਿਹਾ, ਪੰਜਾਬ ਵੀ ਕਲੇਮ ਕਰਦਾ। ਜੇ ਹੁਣ ਇਸ ਇਸ਼ੂ ਤੇ ਆ ਕੇ ਕੇਂਦਰ ਸੋਧ ਕਰ ਦਿੰਦਾ ਹੈ ਤਾਂ ਪੰਜਾਬ ਲਈ ਤਾਂ ਹੋਰ ਵੱਡਾ ਚੈਲੰਜ ਬਣ ਜਾਏਗਾ, ਕੋਈ ਰਾਜਧਾਨੀ ਬਣਾਏਗਾ ਕਿੱਥੇ?
ਇਹ ਦੇਖੋ, ਉਹੀ ਗੱਲ ਆ ਨਾ, ਹਜੇ ਪਹਿਲਾਂ ਤੇ ਪੰਜਾਬ ਯੂਨੀਵਰਸਿਟੀ ਦੇ ਮਾਮਲੇ 'ਚ ਆਪਾਂ ਦੇਖ ਰਹੇ ਫੈਲੋ ਔਰ ਪੰਜਾਬੀ ਲੜ ਰਹੇ ਆ, ਉਹ ਵੀ ਸਾਡਾ ਇੱਕ ਬੜਾ ਇਤਿਹਾਸਿਕ ਸੰਸਥਾ ਹੈ ਚੰਡੀਗੜ੍ਹ 'ਚ।
ਜੀ ਜੀ
ਹੁਣ ਤੇ ਇਹ ਇਸ ਤਰੀਕੇ ਨਾਲ ਚੰਡੀਗੜ੍ਹ ਤੋਂ ਪੰਜਾਬ ਦਾ ਅਧਿਕਾਰ ਹੀ ਖਤਮ ਕਰਨਾ ਔਰ ਸਿੱਧਾ ਆਪਣੇ ਕਬਜ਼ੇ 'ਚ ਲੈਣਾ, ਯੂਨੀਅਨ ਟੈਰੀਟਰੀ ਇੰਡੀਪੈਂਡੈਂਟ ਬਣਾਉਣਾ, ਇਸ ਤੋਂ ਵੱਧ ਵਿਤਕਰਾ ਪੰਜਾਬ ਨਾਲ ਨਹੀਂ। ਔਰ ਪੰਜਾਬ ਇੱਕ ਮਤਲਬ ਐਸਾ ਸਟੇਟ ਹੈ ਜਿਹੜਾ ਹਮੇਸ਼ਾ ਦੇਸ਼ ਨੂੰ ਜਦੋਂ ਵੀ ਜ਼ਰੂਰਤ ਪਈ ਹੈ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀ ਲੋਕ ਦਿੰਦੇ ਆ, ਲੜਾਈਆਂ ਪੰਜਾਬੀ ਲੋਕ ਲੜਦੇ ਆ। ਫਿਰ ਵੀ ਇਹਨਾਂ ਨੂੰ ਮੈਨੂੰ ਸਮਝ ਨਹੀਂ ਆ ਰਹੀ ਵੀ ਸਾਡੇ ਕਲਚਰ ਤੋਂ, ਸਾਡੇ ਵਿਰਸੇ ਤੋਂ, ਸਾਡੀਆਂ ਪੱਗਾਂ ਤੋਂ ਕੀ ਐਲਰਜੀ ਹੈ ਕਿ ਸਾਡੇ ਨਾਲ ਇਸ ਤਰ੍ਹਾਂ ਦਾ ਜਿਹੜਾ ਵਤੀਰਾ ਭਾਜਪਾ ਦੀ ਕੇਂਦਰ ਸਰਕਾਰ ਕਰ ਰਹੀ ਹੈ। ਬਹੁਤ ਬਹੁਤ ਮੰਦਭਾਗਾ ਹੈ ਔਰ ਇਹ ਬਿਲਕੁਲ ਜਿਹੜਾ ਹੈ ਐਕਸੈਪਟ ਨਹੀਂ ਕੀਤਾ ਜਾਊਗਾ।
ਕੰਗ ਸਾਹਿਬ, ਮੈਂ ਦੇਖ ਰਿਹਾ ਸੀ ਕਿ ਵਿਕਰਮਜੀਤ ਸਾਹਨੀ ਸਾਂਸਦ ਨੇ ਤੁਹਾਡੀ ਪਾਰਟੀ ਵਾਲੇ ਪਾਸਿਓਂ, ਉਹ ਕਹਿੰਦੇ ਮੈਂ ਅਪੀਲ ਕਰਦਾ ਕਿ ਗ੍ਰਹਿ ਵਜ਼ੀਰ ਭਾਰਤ ਸਰਕਾਰ ਅਮਿਤ ਸ਼ਾਹ ਨੂੰ ਸਾਂਸਦ ਫੋਨ ਕਰਨ ਇਸ ਇਸ਼ੂ ਤੇ ਕਿ ਬਹੁਤ ਧੱਕਾ ਪੰਜਾਬ ਦੇ ਨਾਲ, ਇਹ ਠੀਕ ਨਹੀਂ ਹੈ।
ਡੈਫੀਨੇਟਲੀ ਧੱਕਾ ਤਾਂ ਹੈ ਹੀ ਹੈ ਜੀ। ਇਹ ਜੇ ਇਸ ਤਰ੍ਹਾਂ ਕਰਦੇ, ਜੇ ਐਵੇਂ ਦੀ ਤਜਵੀਜ਼ ਲੈ ਕੇ ਆਉਂਦੀ ਹੈ, ਤੇ ਇਸ ਤੋਂ ਵੱਧ ਤੇ ਧੱਕਾ ਕੀ ਹੋਊ? ਜਿਹੜੇ ਲੋਕਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਸਭ ਤੋਂ ਵੱਧ ਯੋਗਦਾਨ ਕੀਤਾ, ਉਹਨਾਂ ਨੂੰ ਉਹਨਾਂ ਦੀ ਰਾਜਧਾਨੀ ਦੇਣਾ, ਸਾਨੂੰ ਅਹਿਸਾਸ ਕੀ ਕਰਾਇਆ ਜਾ ਰਿਹਾ? ਗੱਲ ਤੇ ਆਹ ਹੈ ਨਾ, ਇਸ ਮੁਲਕ 'ਚ ਪੰਜਾਬੀਆਂ ਨੂੰ ਕੀ ਅਹਿਸਾਸ ਕਰਾਇਆ ਜਾ ਰਿਹਾ ਹੈ, ਕਿਸ ਤਰ੍ਹਾਂ ਦਾ ਸਾਡੇ ਨਾਲ ਮਤਲਬ ਵਿਤਕਰਾ ਕੀਤਾ ਜਾ ਰਿਹਾ। ਇਹ ਬਹੁਤ ਮਤਲਬ ਇਹ ਕੇਂਦਰ ਸਰਕਾਰ ਨੂੰ ਇਸ ਚੀਜ਼ ਦਾ ਅਹਿਸਾਸ ਨਹੀਂ ਹੈ ਕਿ ਤੁਸੀਂ ਅਨਾਜ ਭੰਡਾਰ ਤੋਂ ਲੈ ਕੇ ਦੇਸ਼ ਦੀ ਆਜ਼ਾਦੀ ਦੀ ਔਰ ਦੇਸ਼ ਨੂੰ ਸਿਕਿਉਰ ਕਰਨ ਲਈ ਲੜਦੀ ਹੈ ਅੱਜ ਵੀ, ਤੇ ਉਹਨਾਂ ਨੂੰ ਤੁਸੀਂ ਆਪਣੇ ਹੀ ਮੁਲਕ 'ਚ ਬੇਗਾਨਗੀ ਦਾ ਅਹਿਸਾਸ ਕਰਾ ਰਹੇ ਹੋ। ਤੋ ਇਹ ਬਹੁਤ ਮੈਨੂੰ ਲੱਗਦਾ ਹੈ ਵੀ ਇਸ ਤੋਂ ਵੱਧ ਵਿਤਕਰਾ ਵੀ ਕੀ ਹੋ ਸਕਦਾ ਹੈ ਜਿਹੜਾ ਪੰਜਾਬ ਨਾਲ ਭਾਜਪਾ ਦੀ ਕੇਂਦਰ ਸਰਕਾਰ ਕਰ ਰਹੀ ਹੈ।
ਬਿਲਕੁਲ ਬਿਲਕੁਲ। ਦੇਖੋ ਕੰਗ ਸਾਹਿਬ, ਇੱਕ ਮੇਰਾ ਹੋਰ ਆਖਰੀ ਸਵਾਲ ਰਹੇਗਾ ਕਿ ਦੇਖੋ, ਇਸ ਇਸ਼ੂ ਨੂੰ ਲੈ ਕੇ ਜਦੋਂ ਵੀ ਗੱਲ ਹੁੰਦੀ ਹੈ ਤਾਂ ਫੈਡਰਲਿਜ਼ਮ ਦੀ ਗੱਲ ਕਰਕੇ ਪੰਜਾਬ ਦੀ ਸਰਕਾਰ ਵਿਧਾਨ ਸਭਾ ਸੈਸ਼ਨ ਸੱਦਣ ਦੀ ਗੱਲ ਕਰਦੀ ਹੈ, ਪਰ ਇਹ ਜੇ ਸੋਧ ਨੂੰ ਅਮਲੀ ਜਾਮਾ ਪਹਿਨਾਉਣ ਲਈ ਕੇਂਦਰ ਨੇ ਮਨ ਬਣਾ ਹੀ ਲਿਆ ਤਾਂ ਪੰਜਾਬ ਦੇ ਕੋਲ ਕੀ ਕੁਝ ਚਾਰਾ ਬਚੇਗਾ ਫਿਰ?
ਦੇਖੋ, ਡੈਮੋਕ੍ਰੇਸੀ 'ਚ ਬਹੁਤ ਡੈਮੋਕ੍ਰੈਟਿਕ ਤਰੀਕੇ ਨਾਲ ਵਿਰੋਧ ਕਰਨ ਦੇ ਅਧਿਕਾਰ ਹੈ ਔਰ ਮੈਂ ਤੇ ਉਹਦੇ 'ਚ ਆਪਣੇ ਟਵੀਟ 'ਚ ਵੀ ਅਪੀਲ ਕੀਤੀ ਹੈ, ਆਪਾਂ ਨੂੰ ਅਕ੍ਰੋਸ ਦਾ ਪਾਰਟੀ ਲਾਈਨ ਸਾਰੇ ਐਮਪੀ ਜਿਹੜੇ ਆ ਰਾਜ ਸਭਾ ਲੋਕ ਸਭਾ ਦੇ ਹੋਣ, ਉਹਨਾਂ ਨੂੰ ਆਪਾਂ ਨੂੰ ਇਕਜੁੱਟ ਹੋਣਾ ਪੈਣਾ ਹੈ। ਅੱਜ ਸਾਰੇ ਪੰਜਾਬ ਨੂੰ ਇਕਜੁੱਟ ਹੋਣਾ ਪੈਣਾ ਹੈ। ਇਹ ਮਤਲਬ ਅਦਰਵਾਈਜ਼ ਤੇ ਕਿਸੇ ਦਿਨ ਪੰਜਾਬ ਨੂੰ ਵੀ ਯੂਨੀਅਨ ਟੈਰੀਟਰੀ ਬਣਾ ਦੇਣਗੇ ਜੇ ਚੰਡੀਗੜ੍ਹ ਸਾਡੇ ਤੋਂ ਲੈ ਰਹੇ। ਇਹ ਤੇ ਮਤਲਬ ਤੁਸੀਂ ਦੇਖ ਲਓ ਨਾ ਕਿਸ ਹੱਦ ਤੱਕ ਜਾਇਆ ਜਾ ਰਿਹਾ ਹੈ। ਤੇ ਔਰ ਦੇਖਿਆ ਹੀ ਆਪਾਂ ਜੰਮੂ ਐਂਡ ਕਸ਼ਮੀਰ ਨੂੰ ਕਿਸ ਤਰ੍ਹਾਂ ਇਹਨਾਂ ਨੇ ਯੂਨੀਅਨ ਟੈਰੀਟਰੀ ਤਬਦੀਲ ਕਰਤਾ ਸੀ, ਉਹ ਵੀ ਇੱਕ ਮਾਈਨੋਰਿਟੀ ਸਟੇਟ ਸੀ। ਤੇ ਪੰਜਾਬ ਹੀ ਆ, ਨਹੀਂ ਚੱਲੂਗਾ ਕਿ ਇਹ ਫੈਡਰਲ ਸਟਰਕਚਰ ਸਿਰਫ ਇਹ ਕਿਤਾਬੀ ਜਾਂ ਭਾਸ਼ਣਾਂ ਦੀਆਂ ਗੱਲਾਂ ਹੀ ਰਹਿ ਜਾਣਗੀਆਂ? ਇਹਦੇ ਤੇ ਵੀ ਕੇਂਦਰ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਤੇ ਕੀ ਤੁਸੀਂ ਪੰਜਾਬ ਨੂੰ ਇਸ ਮੁਲਕ ਦਾ ਹਿੱਸਾ ਨਹੀਂ ਮੰਨਦੇ? ਕਿ ਪੰਜਾਬੀ ਇਸ ਦੇਸ਼ ਦੀ ਜਿਹੜੀ ਦੇਸ਼ ਦਾ ਜਿਹੜਾ ਐਡਾ ਵੱਡਾ ਤੇ ਸਤਿਕਾਰ ਵਧਿਆ, ਉਹਦੇ 'ਚ ਪੰਜਾਬੀਆਂ ਦਾ ਜਿਹੜਾ ਯੋਗਦਾਨ ਹੈ, ਕਿ ਤੁਸੀਂ ਉਹਨੂੰ ਮੰਨਣ ਨੂੰ ਤਿਆਰ ਨਹੀਂ ਹੋ? ਤੋ ਮੈਨੂੰ ਲੱਗਦਾ ਹੈ ਵੀ ਇਹ ਜਿਹੜੀ ਇੱਕ ਮਾਨਸਿਕਤਾ ਪਿਛਲੇ ਅਸੀਂ 3, 4, 5 ਸਾਲਾਂ ਤੋਂ ਨੋਟ ਕਰ ਰਹੇ ਹਾਂ, ਲਗਾਤਾਰ ਪੰਜਾਬ ਨਾਲ ਜਿਹੜਾ ਹੈ ਨਾ ਹਰ ਤਰੀਕੇ ਨਾਲ ਗਾਹੇ ਬਗਾਹੇ ਵਿਤਕਰਾ ਕੀਤਾ ਜਾਂਦਾ, ਔਰ ਇਹ ਤੇ ਸਾਰੀਆਂ ਚੀਜ਼ਾਂ ਦੀ ਜਿਹੜੀ ਹੈ ਉਹ ਬਹੁਤ ਸਭ ਚੀਜ਼ਾਂ ਪਿੱਛੇ ਛੱਡਤੀਆਂ। ਜੇ ਇਸ ਤਰ੍ਹਾਂ ਦਾ ਕੋਈ ਅਮੈਂਡਮੈਂਟ ਲੈ ਕੇ ਆਉਂਦੇ ਆ ਤੇ ਫਿਰ ਤੇ ਕੋਈ ਕਸਰ ਰਹਿ ਹੀ ਨਹੀਂ ਜਾਂਦੀ। ਪਰ
ਬਿਲਕੁਲ ਬਿਲਕੁਲ। ਕੰਗ ਸਾਹਿਬ, ਹੁਣੇ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਦਾ ਵੀ ਲਿਖਤੀ ਬਿਆਨ ਸਾਡੇ ਕੋਲ ਪਹੁੰਚਿਆ ਹੈ। ਸੀਐਮ ਕਹਿੰਦੇ ਨੇ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ, ਪੰਜਾਬ ਦਾ ਹੱਕ ਹੈ, ਜਿਹੜਾ ਕਦਮ ਚੁੱਕਣਾ ਪਿਆ ਕਹਿੰਦੇ ਆਉਂਦੇ ਸਮੇਂ 'ਚ ਪੰਜਾਬ ਦੀ ਸਰਕਾਰ ਚੁੱਕਣ ਜਾ ਰਹੀ ਹੈ। ਇਸ ਤੇ ਵੀ ਜਾਂਦੇ ਜਾਂਦੇ ਰਿਐਕਸ਼ਨ ਦੇ ਦਿਓ, ਫਿਰ ਆਪਾਂ ਸਮਾਪਤੀ ਕਰੀਏ ਪਲੀਜ਼।
ਨਹੀਂ, ਬਿਲਕੁਲ, ਮੈਂ ਤੇ ਪਹਿਲਾਂ ਹੀ ਤੁਹਾਨੂੰ ਕਿਹਾ ਮੁੱਖ ਮੰਤਰੀ ਜੀ ਨੇ ਬਿਲਕੁਲ ਠੀਕ ਗੱਲ ਕਹੀ ਹੈ ਔਰ ਇਹ ਬੇਸਿਕਲੀ ਤੇ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਦੇ ਤੌਰ ਤੇ ਵਿਕਸਿਤ ਕੀਤਾ ਸੀ ਔਰ ਪੰਜਾਬ ਦੀ ਹੀ ਲੋਕਾਂ ਦੀ ਜ਼ਮੀਨ ਹੈ, ਪੰਜਾਬੀਆਂ ਦਾ ਸ਼ਹਿਰ ਹੈ। ਤੋ ਇਹ ਤੇ ਮਤਲਬ ਸਾਡੀ ਬਦਕਿਸਮਤੀ ਰਹੀ ਆ ਵੀ ਸਾਨੂੰ ਪਿਛਲੇ 70-75 ਸਾਲਾਂ 'ਚ ਜਿਹੜੀਆਂ ਵੀ ਰੂਲ ਕਰਦੀਆਂ ਰਹੀਆਂ ਸਰਕਾਰਾਂ, ਉਹਨਾਂ ਨੇ ਸਾਡੇ ਤੇ ਬਹੁਤ ਮਤਲਬ ਸਾਡੇ ਜਿਹੜਾ ਡਿਸਟੈਂਸ ਹੈ ਵਧਾਉਣ ਦੀ ਕੋਸ਼ਿਸ਼ ਕੀਤੀ, ਖਤਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਔਰ ਦੇਸ਼ 'ਚ ਵੀ ਮੈਂ ਪਹਿਲਾਂ ਵੀ ਜਿਸ ਤਰ੍ਹਾਂ ਕਿਹਾ ਵੀ ਹਰੇਕ ਸੂਬੇ ਨੂੰ ਜਿਹੜੀ ਕੈਪੀਟਲ, ਜਿਸ ਸੂਬਿਆਂ ਦਾ ਵੰਡ ਵੀ ਹੋਈ ਆ ਤੇ ਉਹਨਾਂ ਪੇਰੈਂਟ ਸਟੇਟ ਨੂੰ ਕੈਪੀਟਲ ਗਈ ਆ, ਪੇਰੈਂਟ ਸਟੇਟ ਤੇ ਪੰਜਾਬ ਹੈ ਤੇ ਔਰ ਫਿਰ ਵੀ ਪੰਜਾਬ ਨਾਲ ਵਿਤਕਰਾ। ਤਾਂ ਡੈਫੀਨਿਟਲੀ ਮੁੱਖ ਮੰਤਰੀ ਜੀ ਕਹਿ ਰਹੇ ਆ ਅਸੀਂ ਠੋਕ ਵਜਾ ਕੇ ਆਪਣੀ ਇਹਦੀ ਲੜਾਈ ਲੜਾਂਗੇ, ਪੋਲੀਟੀਕਲੀ ਡੈਮੋਕ੍ਰੈਟਿਕਲੀ ਜੋ ਵੀ ਲੜਾਈ ਲੜਨੀ ਪਈ ਲੜਾਂਗੇ।
ਬਹੁਤ ਸ਼ੁਕਰੀਆ। ਮਲਵਿੰਦਰ ਸਿੰਘ ਕੰਗ ਅਨੰਦਪੁਰ ਸਾਹਿਬ ਤੋਂ ਸਾਂਸਦ ਸਾਡੇ ਨਾਲ ਗੱਲਬਾਤ ਕਰ ਰਹੇ ਸੀ ਕਿ ਲੜਾਈ ਲੜੀ ਜਾਏਗੀ। ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਰਾਜਧਾਨੀ ਚੰਡੀਗੜ੍ਹ ਬਣੀ, ਪਰ ਹੁਣ ਇਸ ਨੂੰ ਖੋਣ ਨਹੀਂ ਦਿੱਤਾ ਜਾਏਗਾ। ਪੰਜਾਬ ਦੀ ਰਾਜਨੀਤੀ ਦੇ ਵਿੱਚ ਇਸ ਇਸ਼ੂ ਨੂੰ ਲੈ ਕੇ ਇੱਕ ਵੱਡਾ ਭੂਚਾਲ ਆ ਚੁੱਕਿਆ ਹੈ ਕਿ ਕੇਂਦਰ ਜੋ ਕੁਝ ਕਰ ਰਿਹਾ ਉਹ ਮੁਨਾਸਿਬ ਨਹੀਂ ਹੈ। ਸਖਤ ਸ਼ਬਦਾਂ ਦੇ ਵਿੱਚ ਨਿੰਦਾ ਹੋ ਰਹੀ ਹੈ। ਇਸ ਤੋਂ ਪਹਿਲਾਂ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਕੇਂਦਰ ਨੂੰ ਘੇਰਿਆ ਗਿਆ। ਵੱਖਰੀ ਗੱਲ ਹੈ ਕਿ ਯੂ ਟਰਨ ਕੇਂਦਰ ਨੇ ਮਾਰਿਆ, ਪਰ ਇਸ ਵਾਰ ਦੀ ਜਿਹੜੀ ਹੈ ਸਿਆਸਤ ਉਹ ਮੁਸਲਸਲ ਜਾਰੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਲਿਖਤੀ ਬਿਆਨ ਆਇਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੱਧੇ ਸ਼ਬਦਾਂ ਵਿੱਚ ਇਸ ਇਸ਼ੂ ਨੂੰ ਲੈ ਕੇ ਵੱਡੇ ਸਵਾਲ ਖੜੇ ਕਰ ਰਹੇ ਨੇ। ਮੁੱਖ ਮੰਤਰੀ ਮਾਨ ਨੇ ਪੰਜਾਬੀ ਭਾਸ਼ਾ ਦੇ ਵਿੱਚ ਲਿਖਤੀ ਬਿਆਨ ਜਾਰੀ ਕੀਤਾ ਕਿ ਸੰਸਦ ਦੇ ਆਉਣ ਵਾਲੇ ਸਰਦ ਰੁੱਤ ਇਜਲਾਸ ਵਿੱਚ ਕੇਂਦਰ ਦੀ ਸਰਕਾਰ ਵੱਲੋਂ ਲਿਆਂਦੇ ਜਾ ਰਹੇ ਪ੍ਰਸਤਾਵ ਸੰਵਿਧਾਨ 131ਵੇਂ ਸੋਧ ਬਿੱਲ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਵਿਰੋਧਤਾ ਕਰਦੇ ਹਾਂ। ਇਹ ਸੋਧ ਪੰਜਾਬ ਦੇ ਹਿੱਤਾਂ ਦੇ ਵਿਰੋਧ ਵਿੱਚ ਹੈ। ਕੇਂਦਰ ਦੀ ਸਰਕਾਰ ਦੇ ਵੱਲੋਂ ਪੰਜਾਬ ਦੇ ਵਿਰੁੱਧ ਘੜੀ ਜਾ ਰਹੀ ਸਾਜ਼ਿਸ਼, ਮੁੱਖ ਮੰਤਰੀ ਮਾਨ ਇਸ ਨੂੰ ਕਨਸਪੀਰੇਸੀ ਬਿਆਨ ਕਰ ਰਹੇ ਨੇ ਕਿ this is a conspiracy against Punjab. Punjab ਦੇ ਅਗੇਂਸਟ ਟੋਟਲੀ ਕਨਸਪੀਰੇਸੀ ਹੈ। ਮੁੱਖ ਮੰਤਰੀ ਮਾਨ ਕਹਿ ਰਹੇ ਨੇ ਕਿ ਅਸੀਂ ਬਿਲਕੁਲ ਕਾਮਯਾਬ ਨਹੀਂ ਹੋਣ ਦਿਆਂਗੇ ਸਾਜ਼ਿਸ਼ ਜੋ ਘੜੀ ਜਾ ਰਹੀ ਹੈ। ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਵੇ ਚੰਡੀਗੜ੍ਹ। ਮੁੱਖ ਮੰਤਰੀ ਕੀ ਲਿਖਦੇ ਆ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਵੇ ਚੰਡੀਗੜ੍ਹ, ਸਿਰਫ ਪੰਜਾਬ ਦਾ ਹੱਕ ਹੈ ਇਸ 'ਤੇ, ਅਸੀਂ ਆਪਣੇ ਹੱਕ ਨੂੰ ਅਜਾਈਂ ਨਹੀਂ ਜਾਣ ਦਿਆਂਗੇ। ਇਸ ਲਈ ਜਿਹੜਾ ਕਦਮ ਚੁੱਕਣਾ ਪਿਆ ਉਹ ਕਦਮ ਚੁੱਕਿਆ ਜਾਏਗਾ। ਮੁੱਖ ਮੰਤਰੀ ਮਾਨ ਦੇ ਬਿਆਨ ਨੇ ਇਹ ਗੱਲ ਕਲੀਅਰ ਕਰ ਦਿੱਤੀ ਹੈ ਕਿ ਪੰਜਾਬ ਇਸ ਘਾਟੇ ਤੇ ਜਾਂ ਇਸ ਐਕਟ ਤੇ ਭਾਣਾ ਨਹੀਂ ਮੰਨੇਗਾ। ਇਸ ਤੋਂ ਪਹਿਲਾਂ ਪੀਯੂ ਦੇ ਇਸ਼ੂ ਤੇ, ਪੰਜਾਬ ਯੂਨੀਵਰਸਿਟੀ ਦੇ ਇਸ਼ੂ ਤੇ ਰਾਜਨੀਤਿਕ ਇਕਜੁੱਟਤਾ ਜਿਹੜੀ ਦਿਖਾਈ ਗਈ, ਉਸ ਨੇ ਗੱਲ ਕਲੀਅਰ ਬਿਲਕੁਲ ਕੀਤੀ ਸੀ ਕਿ ਬਿਲਕੁਲ ਪੰਜਾਬ ਇੱਕ ਪਾਸੇ ਖੜਾ ਹੈ, ਪੰਜਾਬ ਟੋਲਰੇਟ ਕਰ ਨਹੀਂ ਸਕਦਾ ਇਸ ਇਸ਼ੂ ਤੇ, ਪੰਜਾਬ ਜ਼ੀਰੋ ਟੋਲਰੇਟ ਕਰਦਾ ਇਹਨਾਂ ਇਸ਼ੂਜ਼ ਤੇ ਕਿ ਜਿਹੜੇ ਫੈਡਰਲਿਜ਼ਮ ਦੇ ਨਾਲ ਗੱਲਾਂ ਜੁੜੀਆਂ ਹੋਣ, ਜਿਹੜੀਆਂ ਪੰਜਾਬ ਦੇ ਧਰਾਤਲ ਨਾਲ ਸਿੱਧੇ ਤੌਰ ਤੇ ਗੱਲਾਂ ਜੁੜੀਆਂ ਹੋਣ, ਤਾਂ ਫਿਰ ਉਹਨਾਂ ਮਸਲਿਆਂ ਤੇ ਕੋਈ ਸਮਝੌਤੇ ਨਹੀਂ ਹੋ ਸਕਦੇ। ਖਾਸ ਕਰਕੇ ਪੰਜਾਬ ਦੇ ਵਿੱਚ ਅਕਸਰ ਇਹ ਗੱਲਾਂ, ਇਹ ਚਰਚਾਵਾਂ ਨਹੀਂ, ਧਰਮ ਯੁੱਧ ਮੋਰਚੇ ਵੀ ਲੱਗਦੇ ਰਹੇ ਹੈ। ਹਰਜੀਤ ਭੁੱਲਰ ਸਾਡੇ ਨਾਲ ਜੁੜੇ ਸ਼੍ਰੋਮਣੀ ਅਕਾਲੀ ਦਲ ਤੋਂ। ਭੁੱਲਰ ਸਾਹਿਬ, ਸਵਾਗਤ ਹੈ। ਪੰਜਾਬ ਦੇ ਵਿੱਚ ਵੱਡੀ ਚਰਚਾ 131ਵੀਂ ਸੋਧ ਨੂੰ ਲੈ ਕੇ, ਸ਼੍ਰੋਮਣੀ ਅਕਾਲੀ ਦਲ ਦਾ ਇਸ ਤੇ ਕੀ ਸਟੈਂਡ ਹੈ? ਮੈਨੂੰ ਪਤਾ ਹੈ ਕਿ ਅਕਾਲੀ ਦਲ ਮੋਰਚੇ ਚੋਂ ਨਿਕਲੀ ਪਾਰਟੀ ਹੈ, ਧਰਮ ਯੁੱਧ ਮੋਰਚੇ ਦਾ ਹੀ ਮੈਂ ਜ਼ਿਕਰ ਕੀਤਾ ਭੁੱਲਰ ਜੀ।
ਦੇਖੋ, ਇਸ ਤਰ੍ਹਾਂ ਹੈ ਕਿ ਬਾਰ-ਬਾਰ ਜਿਹੜੀ ਵੀ ਕੋਈ ਕੇਂਦਰੀ ਸਰਕਾਰ ਆਉਂਦੀ, ਚਾਹੇ ਪਹਿਲਾਂ ਉਹ ਕਾਂਗਰਸ ਦੀ ਰਹੀ, ਚਾਹੇ ਅੱਜ ਬੀਜੇਪੀ ਦੀ ਹੈਗੀ ਹੈ, ਇੱਕੋ ਹੀ ਨੀਤੀ ਦੇ ਉੱਤੇ ਕੰਮ ਕਰ ਰਹੀਆਂ ਨੇ। ਪੰਜਾਬ ਦੀ ਦੁਖਦੀ ਰਗ ਦੇ ਉੱਤੇ ਹਮੇਸ਼ਾ ਹੀ ਇਹ ਪੈਰ ਰੱਖਣ ਦੀ ਕੋਸ਼ਿਸ਼ ਕਰਦੀਆਂ ਨੇ ਔਰ ਬਾਰ-ਬਾਰ ਜਿਹੜੇ ਜ਼ਖਮ ਨੇ ਉਹਨਾਂ ਨੂੰ ਹਰੇ ਕਰਨ ਦੀ ਕੋਸ਼ਿਸ਼ ਕਰਦੀਆਂ ਨੇ। ਇਹ ਭੁੱਲ ਜਾਂਦੀਆਂ ਨੇ ਉਸ ਟਾਈਮ ਕਿ ਪੰਜਾਬ ਨੇ ਬਹੁਤ ਸਾਰੇ ਸੰਤਾਪ ਝੱਲੇ ਨੇ, ਪੰਜਾਬ ਨੂੰ ਬੜੀਆਂ ਕੁਰਬਾਨੀਆਂ ਦਿੱਤੀਆਂ ਨੇ। ਉਹਨਾਂ ਕੁਰਬਾਨੀਆਂ ਕਰਕੇ ਹੀ ਹਿੰਦੁਸਤਾਨ ਨੂੰ ਆਜ਼ਾਦੀ ਮਿਲੀ। ਸਭ ਤੋਂ ਵੱਧ ਸ਼ਹੀਦੀਆਂ, ਸਭ ਤੋਂ ਵੱਧ ਗ੍ਰਿਫਤਾਰੀਆਂ ਪੰਜਾਬ ਨੇ ਦਿੱਤੀਆਂ ਔਰ ਉਸ ਤੋਂ ਬਾਅਦ ਵੀ 70 ਸਾਲਾਂ, 75 ਸਾਲਾਂ ਦੇ ਵਿੱਚ ਸਭ ਤੋਂ ਵੱਧ ਅਗਰ ਕੋਈ ਜਿਹਨੂੰ ਸ਼ਹੀਦੀਆਂ ਦੇਣੀਆਂ ਪਈਆਂ, ਲੜਾਈਆਂ ਲੜਨੀਆਂ ਪਈਆਂ, ਉਹ ਪੰਜਾਬ ਹੀ ਹੈ। ਕੇਂਦਰ ਸਰਕਾਰ ਦੇ ਖਿਲਾਫ ਨਹੀਂ ਲੜਨੀਆਂ ਪਈਆਂ, ਚਾਹੇ ਉਹ ਪਾਕਿਸਤਾਨ ਦੇ ਬਾਰਡਰ ਤੇ ਲੜਾਈ ਲੜਨੀ ਪਈ ਹੋਵੇ, ਚਾਹੇ ਉਹ ਦਿੱਲੀ ਵਾਲਾ ਲੜਾਈ ਲੜਨੀ ਪਈ ਹੋਵੇ, ਉਹ ਪੰਜਾਬ ਨੇ ਲੜੀਆਂ ਨੇ। ਔਰ ਇਹ ਬਾਰ-ਬਾਰ ਜਿਹੜੀ ਚੀਜ਼ ਹੋ ਰਹੀ ਹੈ, ਮੈਂ ਸਪਸ਼ਟ ਤੌਰ ਤੇ ਕਹਿਣਾ ਚਾਹੂੰਗਾ ਕੇਂਦਰ ਸਰਕਾਰ ਨੂੰ ਵੀ ਇਹ ਛੇੜ ਛੇੜਨੀ ਹਟ ਜਾਓ। ਇਹ ਨਾ ਹੋਏ ਪੰਜਾਬ ਦਾ ਨੌਜਵਾਨ ਜਿਹੜਾ ਹੈਗਾ ਫੇਰ ਜਿਹੜਾ ਹੈ ਉਹ ਉਸ ਰਾਹ ਤੇ ਚੱਲ ਪਵੇ ਜਿਹੜੇ ਰਾਹ ਤੇ 80 ਦੇ ਦਹਾਕੇ ਤੁਰਿਆ ਸੀਗਾ, ਫਿਰ ਔਖਾ ਹੋ ਜਾਊਗਾ ਕੰਮ।
ਜੀ ਜੀ ਭੁੱਲਰ ਜੀ, ਪਰ ਇਹ ਪੀਯੂ ਤੋਂ ਬਾਅਦ ਇੱਕਦਮ ਅਜਿਹਾ ਕਦਮ ਆਖਰ ਕੇਂਦਰ ਕਿਸ ਪੈਟਰਨ ਤੇ ਸੋਚ ਰਿਹਾ? ਕੋਈ ਤਾਂ ਕੇਂਦਰ ਕੋਲ ਪਲਾਨ ਹੋਏਗਾ ਕਿ ਆਖਰਕਾਰ ਯੂਟੀ ਬਣਾਉਣ ਦੇ ਪਿੱਛੇ ਇੰਨੀ ਜ਼ਿੱਦ ਕਿਸ ਚੀਜ਼ ਦੀ? ਕਿ ਕੋਈ ਇਲੈਕਸ਼ਨ ਕਰਵਾਉਣ ਵਾਲਾ ਪਲਾਨ ਹੈ ਕਿ ਇੱਥੇ ਇਲੈਕਸ਼ਨ ਕਰਾ ਕੇ ਨਵਾਂ ਮੁੱਖ ਮੰਤਰੀ ਖੜਾ ਕਰ ਦਿੱਤਾ ਜਾਏ?
ਦੇਖੋ, ਇਸ ਤਰ੍ਹਾਂ ਹੈਗਾ ਹੈ ਕਿ ਬਹੁਤ ਸਮੇਂ ਤੋਂ ਹੀ ਜਦੋਂ ਦੀ ਇਹ ਸਰਕਾਰ ਬਣੀ ਹੈ, ਚਾਹੇ ਉਹ ਕਿਸਾਨਾਂ ਦਾ ਜਿਹੜਾ ਅੰਦੋਲਨ ਸੀ ਪਹਿਲੀ, ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਹਰ ਚੀਜ਼ ਦਾ ਜਿਹੜਾ ਹੈ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਚਾਹੇ ਉਹ ਵਿਧਾਨ ਸਭਾ ਨੂੰ ਲੈ ਕੇ ਗੱਲ ਹੋਈ ਹੋਵੇ, ਚਾਹੇ ਉਹ ਹਾਈ ਕੋਰਟ ਨੂੰ ਲੈ ਕੇ ਗੱਲ ਹੋਈ ਹੋਵੇ, ਚਾਹੇ ਪੰਜਾਬ ਯੂਨੀਵਰਸਿਟੀ ਨੂੰ ਗੱਲ ਲੈ ਕੇ ਹੋਈ ਹੋਵੇ, ਚਾਹੇ ਜਿਹੜੇ ਪੰਜਾਬ ਦੇ ਵਿੱਚ ਤੁਹਾਡਾ ਪੇ ਕਮਿਸ਼ਨ ਲੱਗਦਾ ਹੈਗਾ, ਜਿਹੜੇ EMPLOYEES ਨੇ ਉਹਨਾਂ ਦਾ ਜਿਹੜਾ ਘੇਰਾ ਸੀਗਾ ਪੰਜਾਬ ਦੇ ਪੈਟਰਨ ਤੇ ਆਉਂਦਾ ਸੀਗਾ, ਲੇਕਿਨ ਉਹਨਾਂ ਨੂੰ ਵੀ ਜਿਹੜਾ ਹੈਗਾ ਸੈਂਟਰ ਦੇ ਪੈਟਰਨ ਤੇ ਲੈ ਕੇ ਆਉਂਦਾ ਇਹਨਾਂ ਨੇ।
ਹੌਲੀ ਹੌਲੀ ਕਿਸੇ ਵੀ ਤਰੀਕੇ ਨਾਲ ਇਹ ਮਤਲਬ ਪੰਜਾਬ ਦੀ ਜਿਹੜੀ ਦੁਖਦੀ ਰਗ ਹੈ, ਮੈਂ ਬਾਰ-ਬਾਰ ਕਹਿ ਰਿਹਾ ਕਿ ਚੰਡੀਗੜ੍ਹ ਪੰਜਾਬ ਦਾ ਹੈ। ਪੰਜਾਬ ਦੇ ਲੋਕ ਇਹ ਤੇ ਸਹਿਣ ਕਰ ਸਕਦੇ ਨੇ ਕਿ ਚਲੋ ਹਰਿਆਣੇ ਨਾਲ ਵੰਡੀ ਪਾਈ ਹੋਈ ਇਹਨਾਂ ਨੇ, ਉਹ ਚਲਾਈ ਜਾਣ, ਲੇਕਿਨ ਇਹ ਸਹਿਣ ਨਹੀਂ ਕਰ ਸਕਦੇ ਕਿ ਪੰਜਾਬ ਦਾ ਇਹ ਅੰਗ ਵੱਢ ਕੇ ਜਿਹੜਾ ਹੈਗਾ ਅੱਡ ਕਰ ਦਿੱਤਾ ਜਾਵੇ। ਇਹਦੇ ਜਿਹੜੇ ਨਤੀਜੇ ਨੇ ਇਹ ਬੜੇ ਮਾੜੇ ਹੋਣ ਵਾਲੇ ਹੈ। ਅੱਜ ਇੱਕ ਪੰਜਾਬ ਯੂਨੀਵਰਸਿਟੀ ਨੂੰ ਮਾੜਾ ਜਿਹਾ ਇਹਨਾਂ ਨੇ ਉਂਗਲ ਲਾਈ ਸੀ ਤੇ ਇੰਨਾ ਕੁਝ ਹੋਇਆ, ਸਟੂਡੈਂਟ ਜਿਹੜੇ ਨੇ ਉਹ ਸੜਕਾਂ ਤੇ ਆ ਗਏ, ਤੇ ਕੱਲ ਨੂੰ ਜਦੋਂ ਇੰਨੀ ਵੱਡੀ ਗੱਲ ਹੋ ਗਈ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਚੁੱਪ ਕਰਕੇ ਬੈਠਣਗੇ? ਇਹ ਪੰਜਾਬ ਦੇ ਲੋਕਾਂ ਦੇ ਸਬਰ ਨੂੰ ਨਾ ਪਰਖਣ ਬਾਰ-ਬਾਰ, ਅਸੀਂ ਇਹੀ ਕਹਿਣਾ ਚਾਹਾਂਗੇ। ਔਰ ਅਕਾਲੀ ਦਲ ਡਟ ਕੇ ਖੜਾ, ਅਕਾਲੀ ਦਲ ਨੇ ਪਹਿਲਾਂ ਵੀ ਮੋਰਚੇ ਲਾਏ ਹੈ ਔਰ ਪੰਜਾਬ ਦੀ ਲੜਾਈ ਲੜੀ ਹੈ, ਚੰਡੀਗੜ੍ਹ ਦੀ ਲੜਾਈ ਲੜੀ ਹੈ। ਔਰ ਜਿਸ ਤਰੀਕੇ ਨਾਲ ਅਨੰਦਪੁਰ ਸਾਹਿਬ ਦਾ ਮਤਾ ਸੀਗਾ, ਉਹਦੇ ਉੱਤੇ ਅਸੀਂ ਬਾਰ-ਬਾਰ ਫੈਡਰਲ ਸਿਸਟਮ ਦੀ ਗੱਲ ਕਰਦੇ ਹਾਂ ਤੇ ਅਸੀਂ ਉਸੇ ਚੀਜ਼ ਤੇ ਖੜੇ ਹਾਂ, ਡਟ ਕੇ ਖੜੇ ਬਿਲਕੁਲ।
ਜੀ, ਬਿਲਕੁਲ, ਇਹ ਚੀਜ਼ਾਂ ਬਹੁਤ ਵੱਡੀਆਂ ਨੇ ਭੁੱਲਰ ਜੀ ਕਿ ਆਉਂਦੇ ਦਿਨਾਂ 'ਚ ਇਸ ਕੀ ਇੰਪੈਕਟ ਪੈਣਗੇ। ਬਹੁਤ ਸ਼ੁਕਰੀਆ, ਹਰਜੀਤ ਭੁੱਲਰ ਸਾਡੇ ਨਾਲ ਜੁੜੇ ਹੋਏ ਸੀ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਫੈਡਰਲਿਜ਼ਮ ਦੀ ਲੜਾਈ ਲੜਦਾ ਰਿਹਾ ਹੈ। ਸ੍ਰੀ ਅਨੰਦਪੁਰ ਸਾਹਿਬ ਦੇ ਮਤੇ ਤੋਂ ਲੈ ਕੇ ਧਰਮਯੁੱਧ ਮੋਰਚਾ ਪੰਜਾਬ ਦੀ ਧਰਤੀ ਤੇ ਲੱਗਿਆ। ਪੰਜਾਬ ਦੀ ਧਰਤੀ ਨੇ ਮੋਰਚਿਆਂ ਦੇ ਪਿੱਛੇ ਸਿਰ ਦਿੱਤੇ ਹੋਏ ਨੇ ਸਿਰ। ਕੋਈ ਛੋਟੀ ਕਹਾਣੀ ਨਹੀਂ ਹੈ ਪੰਜਾਬ ਦੀ ਫੈਡਰਲਿਜ਼ਮ ਦੀ ਲੜਾਈ, ਜਿੱਥੇ ਬਹੁਤ ਸਿਰ ਇਸ ਫੈਡਰਲਿਜ਼ਮ ਦੀ ਲੜਾਈ ਦੇ ਪਿੱਛੇ ਲੱਗੇ। ਤਾਂ ਦੱਸਣਾ ਬੜਾ ਜ਼ਰੂਰੀ ਹੈ ਕਿ ਹੁਣ 131ਵੀਂ ਸੋਧ ਦੇ ਕੀ ਕੁਛ ਦੂਰ ਹੰਗਾਮੀ ਇੰਪੈਕਟ ਪੈਣਗੇ, ਕੀ ਕੁਛ ਪ੍ਰਭਾਵ ਪੈਣਗੇ, ਕਿਉਂਕਿ ਇਹ ਬਹੁਤ ਰੇਅਰ ਹੁੰਦਾ ਹੈ ਕਿ ਇਸ ਤਰੀਕੇ ਨਾਲ ਪੀਯੂ ਤੋਂ ਬਾਅਦ ਬਹੁਤ ਵੱਡੀ ਚਰਚਾ ਇਸ ਇਸ਼ੂ ਦੀ ਦੇਖੀ ਜਾ ਰਹੀ ਹੈ।